बेटी पुष्पा, कहाँ जा रही हो अपने गधे पर बैठकर?
ਤੇ ਹੁਣ ਅਸੀਂ ਜਾਣਾ ਆ ਅਮਨ ਦੀਦੀ ਘਰੇ। ਹੁਣ ਆਪਾਂ ਲੱਗਿਆ ਰੈਡੀ, ਹੁਣ ਨਹਾ ਧੋ ਕੇ ਆਪਾਂ।
ਅੱਛਾ। Come on, baby.
नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना।
ਹਾਂਜੀ, ਤੁਸੀਂ ਸਾਰੇ ਜਾਣੇ ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ, ਬਹੁਤ ਪਿਆਰੇ ਪਿਆਰੇ ਕਮੈਂਟਸ ਕਰਦੇ ਹੋ, ਨਾ ਐਪਰੀਸ਼ੀਏਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਕਿਹਾ ਸੀਗਾ ਕਿ ਸਾਡੇ ਨਾਮ ਬੋਲਦੇ, ਉਹਨਾਂ ਦੇ ਨਾਮ ਮੈਂ ਵੀਡੀਓ ਦੇ ਲਾਸਟ ਵਿੱਚ ਬੋਲੇ ਹੋਏ ਨੇ।
ਸਹਿਜਪ੍ਰੀਤ ਕੌਰ।
ਨਹੀਂ ਦੱਸਣਾ ਸੀ, ਤੁਸੀਂ ਹਰ ਇੱਕ ਗੱਲ ਦੱਸ ਦਿੰਦੇ ਹੋ।
ਪਤਾ ਹੀ ਆ ਸਾਰਿਆਂ ਨੂੰ ਜਨਮ ਦਿਨ ਸਹਿਜਪ੍ਰੀਤ ਦਾ।
ਨਹੀਂ ਦੱਸਣਾ ਸੀ, ਆਪਾਂ ਇਹਨਾਂ ਨੂੰ ਸਰਪ੍ਰਾਈਜ਼ ਦੇਣਾ ਸੀ।
ਸੋ ਉਹ ਸਰਪ੍ਰਾਈਜ਼ ਆਪਾਂ ਜਾਣਾ, ਉਹ ਨਹੀਂ ਦੱਸਣਾ ਆਪਾਂ ਕੀ ਦੇਣਾ ਹੈ। ਉਹ ਬਸ ਉਹ ਰੱਖਣਾ ਇਲੀਗੈਂਟਲੀ, ਕੀ ਕਹਿੰਦੇ ਹੁੰਦੇ ਆ ਇਲੀਗੈਂਟਲੀ ਨਹੀਂ, ਉਹ ਰੱਖਾ ਆਪਣਾ, ਉਹ ਰੱਖਣਾ ਦੂਜਾ ਲੁਕੋ ਕੇ ਰੱਖਣਾ, ਪੰਜਾਬੀ ਗੱਲ ਕਰਨੀ।
ਇਮੀਡੀਏਟਲੀ।
ਸੋ ਸਹਿਜ ਦਾ ਹੈਗਾ ਬਰਥਡੇ, ਬਰਥਡੇ ਬਰਥਡੇ। ਸੋ ਅੱਜ ਆਪਾਂ ਸਹਿਜ
ਡੰਗਰਾ, ਜਿਹੜੀਆਂ ਚੀਜ਼ਾਂ ਤਾਂ ਦਿਖਾਉਣ ਵਾਲੀਆਂ ਹੁੰਦੀਆਂ ਨੇ ਉਹ ਤਾਂ ਤੁਸੀਂ ਲੋਕਾਂ ਤੋਂ ਸਰਪ੍ਰਾਈਜ਼ ਰੱਖਦੇ ਹੋ, ਤੇ ਜਿਹੜੀਆਂ ਲੋਕ ਗੱਲਾਂ ਹੁੰਦੀਆਂ ਵੀ ਲੋਕਾਂ ਨੂੰ ਨਹੀਂ ਦੱਸਣੀਆਂ ਹੁੰਦੀਆਂ, ਉਹ ਤੁਸੀਂ ਫੁਦਕ ਫੁਦਕ ਕੇ ਆ ਕੇ ਦੱਸਦੇ ਹੋ ਪਹਿਲਾਂ। ਮਾੜੀ ਮੋਟੀ ਸੰਗ ਸ਼ਰਮ ਮੰਨ ਲਓ।
ਨੂੰ ਦੇਣਾ ਸਰਪ੍ਰਾਈਜ਼। ਸੋ ਸਹਿਜ ਗਈ ਆ ਸਕੂਲ ਤੇ ਆਪਾਂ ਇੱਥੋਂ ਨਿਕਲਣਾ, ਨਾ ਆਪਾਂ ਅਮਨਦੀਪ ਨੂੰ ਦੱਸਿਆ, ਨਾ ਆਪਾਂ ਰੋਸ਼ਨ ਭਾਈ ਨੂੰ ਦੱਸਿਆ। ਸੋ ਰਿਐਕਸ਼ਨ ਚੈੱਕ ਕਰਾਂਗੇ ਸਾਰਿਆਂ ਦਾ, ਇਹ ਰਿਐਕਸ਼ਨ ਸੋ ਵੀ ਹੁੰਦੇ ਨੇ। ਸੋ ਆਪਾਂ ਚੈੱਕ ਕਰਾਂਗੇ ਸਹਿਜ ਦਾ ਬਰਥਡੇ ਆ। ਮਨਵੀਰ, ਕੀ ਦੇਣਾ ਗਿਫਟ ਸਹਿਜ ਨੂੰ?
ਜਿਹੜੇ ਵਲੌਗ 'ਚ ਇਹ ਐਂ ਕਹਿੰਦੇ ਨੇ ਵੀ ਅੱਜ ਵਾਲਾ ਵਲੌਗ ਘੈਂਟ ਵਾਲਾ ਹੁੰਦਾ, ਉਹ 'ਚ ਇਹਦੇ ਐਂਡ 'ਤੇ ਨਾ ਇਹ ਰੋਂਦਾ ਹੀ ਹੁੰਦਾ ਗਾ। ਤੁਸੀਂ ਦੇਖਦੇ ਜਾਇਓ ਇਹਦੇ ਨਾਲ ਹੁੰਦੀ ਕੀ ਕੀ ਇਹਦੇ 'ਚ। ਨਾ ਕਹਿੰਦਾ ਮੈਂ ਕਿਸੇ ਨੂੰ ਦੱਸਿਆ ਨਹੀਂ ਹੈਗਾ, ਸਰਪ੍ਰਾਈਜ਼ ਦੇਵਾਂਗੇ, ਤੇ ਕਾਮਲਿਆ ਉਹ ਭਾਵੇਂ ਤੈਨੂੰ ਸਰਪ੍ਰਾਈਜ਼ ਦੇ ਦੇਣ ਅੱਗੋਂ।
बात तो सही है।
ਅੱਜ ਸਹਿਜ ਦਾ ਬਰਥਡੇ ਆ, ਆਪਾਂ ਜਾਣਾ ਆ। ਪਹਿਲਾਂ ਤਾਂ ਆਪਾਂ ਤਿਆਰੀ ਤੂਰੀ ਘਰ ਦੀ ਜੋ ਕੰਮ ਕਾਰ ਉਹ ਕਰ ਲਈਏ, ਵਿਹਲੇ ਹੋ ਜਾਈਏ। ਸੋ ਫਿਰ ਆਪਾਂ ਉੱਪਰ ਜਾਣਾ, ਉੱਪਰ ਕੋਈ ਚੀਜ਼ ਵਧੀਆ ਜੀ ਸਹਿਜ ਸਰਪ੍ਰਾਈਜ਼ ਉਹਲੇ ਦੇਖਾਂਗੇ। ਸੋ ਉਹਨੂੰ ਆਪਾਂ ਸਰਪ੍ਰਾਈਜ਼ ਦਵਾਂਗੇ ਤੇ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਅੱਜ ਉਹਨਾਂ ਨੂੰ ਜਿਹੜਾ ਸਰਪ੍ਰਾਈਜ਼ ਆ ਉਹ ਤੁਸੀਂ ਸਾਰੇ ਜਾਣੇ ਦੇਖਣਾ।
ਉਹਦੇ ਬੱਚੇ।
ਹਾਂ ਬੱਚੇ, ਉਹ ਸਾਰਿਆਂ ਨੂੰ ਆਪਾਂ ਦੇਖਣਾ ਸਰਪ੍ਰਾਈਜ਼ ਕਿੱਦਾਂ ਦਾ ਆਪਾਂ ਦੇਣਾ ਉਹਨਾਂ ਨੂੰ, ਤੁਸੀਂ ਸਾਰਿਆਂ ਨੇ ਵੇਖਣਾ ਆ। ਸੋ ਬਲੌਗ ਨਾਲ ਸਾਰੇ ਜਾਣੇ ਬਣੇ ਰਹੋ ਤੇ ਘਰ ਦੇ ਕੰਮ ਕਾਰ।
ਡੰਗਰਾ ਜਿਹਾ, ਪਹਿਲਾਂ ਉਹਨੂੰ ਪੁੱਛ ਤਾਂ ਲੈਂਦਾ ਵੀ ਅਸੀਂ ਆਈਏ ਕਿ ਨਾ ਆਈਏ ਬਰਥਡੇ 'ਤੇ ਤੇਰੀ ਭੈਣ ਨੂੰ, ਹਨਾ। ਪਹਿਲੇ ਇੱਥੇ ਲੋਕਾਂ ਨੂੰ ਦੱਸਦਾ ਵੀ ਅੱਜ ਵਾਲਾ ਵਲੌਗ ਘੈਂਟ ਵਾਲਾ ਹੋਣ ਵਾਲਾ ਗਾ ਤੇ ਜੁੜੇ ਰਹੋ, ਐਂਡ 'ਤੇ ਭਾਵੇਂ ਬੇਇੱਜ਼ਤੀ ਕਰਾ ਕੇ ਘਰੇ ਆ ਜਾਓ।
ਕੀ ਮੰਮੀ ਕਹਿੰਦੇ ਹੋ?
ਕੱਪੜੇ।
ਆਹ ਕੀ ਸੇਲ ਲਈ ਭਾਂਡਿਆਂ ਦੀ?
ਭਾਂਡੇ ਮਾਂਜਣ ਲੱਗੀ, ਉਹ ਪਾਣੀ ਬਾਹਰ ਬਹੁਤ ਰੁਕਦਾ।
ਅੱਛਾ, ਇੱਥੇ ਮੰਜਣ ਲੱਗੇ ਆ?
ਮੈਂ ਕਿਹਾ ਇੱਥੇ ਮਾਂਜ ਲੈਣੀ, ਬਾਹਰ ਉੱਥੇ ਚਿੱਕੜ ਹੋਈ ਜਾਂਦਾ।
ਅੱਛਾ।
ਮੈਂ ਤਾਂ ਉਹ ਸਾਫ਼ ਕਰਾਉਣ ਵਾਲਾ।
ਅੱਛਾ, ਤੁਹਾਡੇ ਨਾ ਬਾਹਰ ਪਾਣੀ ਰੁਕ ਜਾਂਦਾ, ਇੱਥੇ ਹੀ ਨਾ ਪਾਣੀ ਕਢਾਉਣਾ ਆ ਉਹ ਵਾਲਾ, ਇਸ ਕਰਕੇ ਇਦਾਂ ਚੱਕਰ ਜਿਹਾ ਪੈਣ ਡਿਆ ਆ ਇੱਧਰ।
ਆਹ ਦੇਖ ਲਓ ਹਨਾ, ਮੈਨੂੰ ਲੱਗਦਾ ਥੋੜ੍ਹੇ ਜਿਹੇ ਪਾਣੀ ਨਾਲ ਹੀ ਸਾਰੇ ਭਾਂਡੇ ਮਾਂਜ ਦੂਗੀ, ਤੇ ਬਰਤਨਾਂ ਨੂੰ ਦੇਖ ਕੇ ਵੀ ਐਂ ਲੱਗਦਾ ਜਿਵੇਂ ਤਿੰਨ ਚਾਰ ਦਿਨ ਹੋ ਗਏ ਉਹੀ ਯੂਜ਼ ਕਰੀ ਜਾਂਦੇ ਆ, ਵਾਸ਼ ਨਹੀਂ ਕੀਤੇ ਇਹਨਾਂ ਨੇ। ਆ ਜਿੰਨੇ ਵੀ ਤੁਸੀਂ ਕਪਲ ਵਲੋਗਰ ਹੋ, ਇੱਕ ਗੱਲ ਨੋਟ ਕਰਨ ਵਾਲੀ, ਤੁਹਾਡੇ ਸਾਰਿਆਂ ਦੀਆਂ ਮੰਮੀਆਂ ਬੜੀਆਂ ਹੱਥੇ ਚੜੀਆਂ ਤੁਹਾਡੇ ਘਰ ਵਾਲੀਆਂ ਦੇ, ਹਨਾ, ਕਿ ਉਹ ਘਰ ਵਾਲੀਆਂ ਰੀਲਾਂ 'ਤੇ ਨੱਚਦੀਆਂ, ਇਹ ਫਿਰ ਪਿੱਛੋਂ ਭਾਂਡੇ ਮਾਂਜਦੀਆਂ ਨੇ।
ਮਸ਼ੀਨ ਲੱਗੀ ਲਾਉਣ ਤੁਹਾਡੇ ਬੂਟ ਜਿਹੜੇ ਸੀ।
ਕਰ ਦੋ ਜਲਦੀ ਜਲਦੀ, ਫਿਰ ਆਪਾਂ ਜਾਣਾ ਆ, ਤਿਆਰ ਤੁਰ ਹੋ ਜੀ ਹਨਾ। ਸੋ ਮੰਮੀ ਲੱਗੇ ਪਏ ਆ।
ਮੈਂ ਤਾਂ ਕਰ ਦਵਾਂ ਮੈਂ ਹੁਣ ਹੁਣ।
ਕੀ ਕਹਿੰਦਾ ਇਹ? ਮੰਮਾ ਇਹ ਕੀ ਬੋਲਿਆ?
ਉਹਨੇ ਕਿਹਾ ਕਾਲੀ ਤੇ ਇਹ ਵੀ ਕਹਿੰਦਾ ਕਾਲੀ।
ਇਹ ਪ੍ਰੀਤੀ ਨੇ ਮੈਨੂੰ ਕਿਹਾ ਕਾਲੀ ਤੇ ਇਹ ਕੀ ਕਹਿੰਦਾ ਕਾਲੀ? ਓਏ ਕਾਲੀ ਕਾਲੀ ਨਾ ਕਰਿਆ ਕਰ।
ਲੈ ਦੱਸ, ਤੂੰ ਆਪਦੇ ਮੁੰਡੇ ਨੂੰ ਸਮਝਾ ਨਾ, ਤੇਰੇ ਫੈਨ ਤਾਂ ਆ ਕੇ ਐਂ ਕਹਿੰਦੇ ਵੀ ਰੰਗ ਤਾਂ ਦੋ ਹੀ ਹੁੰਦੇ, ਰੰਗ ਦੇ ਨਾ ਬੋਲਿਆ ਕਰੋ, ਤੇ ਬੋਲੀ ਤੇਰਾ ਮੁੰਡਾ ਹੀ ਜਾਂਦਾ ਤੇਰੀ ਘਰ ਵਾਲੀ ਨੂੰ ਕਾਲੀ ਕਾਲੀ। ਜੇ ਅਸੀਂ ਕੋਈ ਰੰਗ ਬਾਰੇ ਕੁਛ ਬੋਲਦੀਏ ਤਾਂ ਤੁਹਾਡੇ ਫੈਨ ਆ ਕੇ ਬੁੜਕਣ ਲੱਗ ਜਾਂਦੇ ਆ।
ਇਹ ਕੀ ਆ? ਇੰਨੀਆਂ ਚੀਜ਼ਾਂ
ਆ ਕੀ?
ਇਹ ਕਿੱਥੋਂ ਕਿੱਥੋਂ ਇੰਨੀਆਂ ਚੀਜ਼ਾਂ ਤੂੰ ਲੈ ਕੇ ਦਿੱਤੀਆਂ?
ਆਹੋ ਭਰਾਵਾ, ਕੁਰਕੁਰੇ ਕੁਰਕੁਰੇ ਆ, ਲੇਜ਼ ਕੁਰਕੁਰੇ ਆ, ਲੇਜ਼।
ਇਹ ਇਹਨੇ ਚੀਜ਼ਾਂ ਕਾਹਤੋਂ ਲੈ ਕੇ ਦਿੱਤੀਆਂ ਬਿੱਕੂ?
ਕੀ ਦਿਮਾਗ ਖਰਾਬ ਹੋਇਆ?
ਮੈਂ ਕਿਹਾ ਚੱਲ ਸਹਿਜ ਉਹਨਾਂ ਲਈ ਵੀ ਲੈ ਜਾਂਗੇ ਨਾ, ਮੈਂ ਫਿਰ ਸਾਰਿਆਂ ਲਈ ਲੈ ਆਇਆ।
ਅੱਛਾ,
ਤਾਂ ਮੈਂ ਕਿਹਾ ਚੱਲ
ਯਾਰ ਜਿਹੜੇ ਹਿਸਾਬ ਨਾਲ ਇਹਨਾਂ ਦੋਨਾਂ ਬੁੜੀਆਂ ਦਾ ਰਿਐਕਸ਼ਨ ਸੀ, ਮੈਨੂੰ ਐਂ ਲੱਗਦਾ ਵੀ ਇਹਨਾਂ ਦੇ ਘਰੇ ਇੰਨੀ ਚੀਜ਼ ਹੈ ਜਿਹੜੀ ਪਹਿਲੀ ਵਾਰ ਆਈ ਹੈਗੀ। ਉਹਦੀ ਮੰਮੀ ਤੋਂ ਭਾਵੇਂ ਘੰਟਾ ਨਾ ਖੜੀ ਆ ਖੜਾ ਹੋਇਆ ਜਾਂਦਾ ਹੋਵੇ ਤੇ ਇੱਕ ਮਿੰਟ 'ਚ ਛਾਲ ਮਾਰ ਕੇ ਖੜੀ ਹੋ ਗਈ। ਦੇਖ ਲਓ ਕਿੰਨੀ ਫੁਰਤੀ ਨਾਲ ਖੜੀ ਹੋਈ ਹੈਗੀ।
ਹਾਂਜੀ, ਸਾਰੇ ਕਹਿੰਦੇ ਸੀ, ਇਹ ਕਹਿੰਦਾ ਕਿ ਪਾਰਸਲ ਵਾਲੀ ਹੈ ਨਾ ਗੱਲ ਕੀਤੀ ਇਹਨੇ ਨਾ, ਕਹਿੰਦੇ ਪਾਰਸਲ, ਇਹ ਪਾਰਸਲਾਂ ਦਾ ਸਾਰਾ ਖਾਂਦੇ ਜਾਂ ਇਹਨਾਂ ਤੋਂ ਪਾਰਸਲ
बेटा मन में लड्डू फूटा।
ਖਾਂਦੇ ਜ਼ਿਆਦਾ ਇਹ ਇਹ- ਹਾਂ, ਤੁਸੀਂ ਅੱਜ ਤੱਕ ਸਾਨੂੰ ਵਲੌਗ ਦੇ ਵਿੱਚ ਇਹ ਗੱਲ ਕਹਿ ਦਿਓ ਜਾਂ ਕਮੈਂਟਾਂ ਦੇ ਵਿੱਚ ਇਹ ਗੱਲ ਕਹਿ ਦਿਓ ਵੀ
ਕੋਈ ਕਹਿ ਦੇਵੇ ਕਿਸੇ ਤੋਂ ਪਾਰਸਲ ਮੰਗਾਇਆ ਹੋਵੇ ਤਾਂ ਕੋਈ ਕਹਿ ਦੇਵੇ।
ਅਸੀਂ ਕਿਸੇ ਤੋਂ ਆਪ ਚੀਜ਼ ਮੰਗੀ ਹੋਵੇ,
ਅਸੀਂ ਅੱਜ ਤੱਕ ਕਦੀ ਪਾਰਸਲ ਮੰਗਿਆ ਹੋਵੇ ਜਾਂ
ਲੈ ਬੋਲੀ ਜਾਂਦੀ ਸੁੱਡਲ ਜੀ, ਕਹਿੰਦੀ ਤੁਸੀਂ ਸਾਨੂੰ ਮੈਸੇਜਾਂ ਵਿੱਚ ਦੱਸੋ, ਤੇ ਲੋਕ ਤੁਹਾਨੂੰ ਦੱਸਦੇ ਤਾਂ ਹੈਗੇ ਮੈਸੇਜਾਂ ਵਿੱਚ, ਫੇਰ ਤੁਸੀਂ ਕਹਿ ਦਿੰਦੇ ਹੋ ਅਸੀਂ ਤਾਂ ਤੁਹਾਡੇ ਤੇ ਐਫ ਆਈ ਆਰ ਕਰਾਂਗੇ, ਅਸੀਂ ਤਾਂ ਤੁਹਾਡਾ ਘਰ ਕਢਾ ਲਾਂਗੇ, ਅਸੀਂ ਤੁਹਾਡੇ ਗੇਟ ਅੱਗੇ ਅੱਗੇ ਧਰਨਾ ਲਾ ਲਾਂਗੇ। ਇੱਕ ਗੱਲ ਤੇ ਰਿਹਾ ਕਰੋ, ਜ਼ਬਾਨ ਦੇ ਪੱਕੇ ਨਹੀਂ ਹੈਗੇ ਤੁਸੀਂ।
ਕਦੀ ਅਸੀਂ ਇਹ ਚੀਜ਼ ਕਿਹਾ ਹੋਵੇ ਕਿ ਸਾਨੂੰ ਇਹ ਚੀਜ਼ ਭੇਜੋ, ਠੀਕ ਹੈ?
ਕਿਸੇ ਤੋਂ ਹੀ ਚੀਜ਼ ਵਾਧੂ ਮੰਗੀ ਹੋਵੇ।
ਸਾਨੂੰ ਜਿਹੜਾ ਵੀ ਕੋਈ ਭੇਜਦਾ ਆਪਣੇ, ਠੀਕ ਹੈ, ਸਾਨੂੰ ਸਾਨੂੰ ਹਾਂ, ਜਿਹੜਾ ਸਾਨੂੰ
ਵਾਧੂ ਕੀ ਮੰਗੀ ਨਹੀਂ ਕਦੀ, ਵਾਧੂ ਦਾ ਕੀ ਮਤਲਬ? ਅੱਜ ਤੱਕ ਮੰਗੀ ਨਹੀਂ ਕਿਸੇ ਤੋਂ। ਮੈਂ ਇੱਕ ਠੋਕ ਕੇ ਕਹਿੰਦਾ ਅੱਜ ਤੱਕ ਕਿਸੇ ਤੋਂ ਮੈਂ ਪਾਰਸਲ ਮੰਗਾਇਆ ਹੋਵੇ, ਕਿਸੇ ਤੋਂ ਨਹੀਂ ਮੰਗਾਇਆ। ਮਾਤਾ ਜਿੰਨੇ ਭੇਜੇ ਮੈਨੂੰ ਆਪ ਭੇਜੇ ਆ।
ਅਸੀਂ ਕਿਸੇ ਤੋਂ ਖੁਸ਼ੀ ਦੇ ਨਾਲ ਉਹਨਾਂ ਨੇ ਭੇਜੇ ਆ, ਨਾਲੇ ਇਹ ਗੱਲ ਨਹੀਂ,
ਅੱਜ ਆ ਬੰਦਾ ਸਾਨੂੰ ਕਹਿਣ ਲੱਗਾ, ਅੱਜ ਵੀ ਆ ਕੇ ਕਹਿੰਦਾ ਤੁਸੀਂ ਪਾਰਸਲ ਮੰਗਦੇ ਫਿਰਦੇ, ਅੱਜ ਤੱਕ ਕਿਸੇ ਤੋਂ ਪਾਰਸਲ ਨਹੀਂ ਮੰਗਾਇਆ ਮੈਂ।
ਅਸੀਂ ਜਿੰਨੀਆਂ ਵੀ ਚੀਜ਼ਾਂ
ਇਹ
ਇੱਥੇ ਆ ਕੇ ਕੀ ਸਫਾਈਆਂ ਦੇਈ ਜਾਂਦੇ ਹੋ? ਹੋ ਸਕਦਾ ਵੀ ਤੁਸੀਂ ਪਾਰਸਲ ਨਾ ਮੰਗਿਆ ਹੋਵੇ, ਤੁਸੀਂ ਗੁੱਝੇ ਰਹਿ ਹੀ ਨਹੀਂ ਸਕਦੇ, ਮੰਗ ਲਿਆ ਹੋਣਾ। ਆ ਮੰਗਣ ਵਾਲੀ ਆਦਤ ਥੋੜ੍ਹਾ ਤੁਹਾਡੀ ਗਈ ਹੋਣੀ ਹੈ, ਇਹ ਨਹੀਂ ਜਾਂਦੀ ਛੇਤੀ ਛੇਤੀ, ਚਾਹੇ ਤੁਹਾਨੂੰ ਯੂਟਿਊਬ ਜਿੰਨੇ ਮਰਜ਼ੀ ਪੈਸੇ ਦੇ ਦੇ।
ਮੈਸੇਜ ਕੀਤਾ, ਇਹ ਬੰਦੇ ਨੇ ਪਹਿਲਾਂ ਮੈਸੇਜ ਕੀਤਾ, ਮੈਸੇਜ ਕਰਕੇ ਪ੍ਰੀਤੀ ਨੂੰ ਕਹਿੰਦਾ ਆਪਣਾ ਐਡਰੈਸ ਭੇਜੋ ਦੀਦੀ, ਕੁੜੀ ਬਣ ਕੇ ਇਹਨੇ ਗੱਲ ਕੀਤੀ, ਕਹਿੰਦਾ ਦੀਦੀ ਆਪਣਾ ਐਡਰੈਸ ਭੇਜੋ। ਇਹਨੇ ਐਡਰੈਸ ਭੇਜ ਦਿੱਤਾ ਆਪਣਾ। ਐਡਰੈਸ ਭੇਜਣ ਤੋਂ ਬਾਅਦ ਇਹ ਬਾਅਦ ਚੋਂ ਕਹਿੰਦਾ ਵੀ ਤੁਹਾਨੂੰ ਮੈਂ ਭੈਣ ਚੋਂ ਤੋਂ ਭੇਜਦਾ ਮੈਂ ਪਾਰਸਲ ਤੁਹਾਨੂੰ, ਏਦਾਂ ਕਿ ਇਹਨੇ ਗਾਲ ਕੱਢ ਕੇ ਇਹਨੇ ਵੀ ਡਰਦੀ ਨੇ ਬਲੌਕ ਕਰਤਾ।
ਹਾਂ, ਇਹਨੇ ਗਾਲ ਕੱਢ
ਅਸੀਂ ਸੀਗੇ ਲੁਧਿਆਣੇ ਦੀਦੀ ਘਰੇ, ਇਹਨੇ ਵੀ ਬਲੌਕ ਕਰਤਾ। ਇਹਨੇ ਬਾਅਦ ਚੋਂ ਮੈਸੇਜ ਕਰਾ ਰਾਤੀ ਕਿਤੇ ਕਦੋਂ ਕਿਤੇ ਸਵੇਰ ਦੇ ਮੈਸੇਜ ਕਰਨ ਦਿਆ, ਕਹਿੰਦਾ ਕਹਿੰਦਾ
ਇਹਨੇ ਰਾਤ ਇਹ ਅੱਜ ਸਵੇਰ ਦੇ ਕਰਦਾ ਪਿਆ ਆ।
ਲੈ ਦੱਸ, ਆ ਪ੍ਰੀਤੀ ਗੁੱਝੀ ਰਹਿੰਦੀ ਆ, ਮਿੰਟ 'ਚ ਐਡਰੈਸ ਭੇਜਤਾ, ਕਿਉਂਕਿ ਇਹਨੂੰ ਪਤਾ ਹੋਊਗਾ ਵੀ ਆਊਗਾ ਪਾਰਸਲ, ਘਰੇ ਜਾਂਦਿਆਂ ਨੂੰ ਪਾਰਸਲ ਆਇਆ ਪਿਆ ਹੋਣਾ। ਲੈ ਦੱਸ, ਕਿਸੇ ਅਨਨੋਨ ਬੰਦੇ ਨੇ ਮੈਸੇਜ ਕੀਤਾ ਵੀ ਤੁਹਾਡਾ ਐਡਰੈਸ ਦਿਓ, ਅਸੀਂ ਤੁਹਾਨੂੰ ਪਾਰਸਲ ਭੇਜਣਾ, ਤੇ ਆ ਪ੍ਰੀਤ ਸੁੱਡਲ ਭਾਬੀ ਨੇ ਇੱਕ ਸੈਕਿੰਡ 'ਚ ਉਹਨੂੰ ਐਡਰੈਸ ਭੇਜਤਾ ਕਿ ਉਹ ਚੁੱਲ ਮੱਚੀ ਹੋਣੀ ਇਹਦੇ ਵੀ ਪਾਰਸਲ ਆਊਗਾ। ਤੇ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਛੇਤੀ ਛੇਤੀ ਨਾ ਤਾਂ ਮੈਸੇਜ ਪਿਕ ਕਰੇ, ਜੇ ਕਰ ਵੀ ਲੈਂਦਾ ਤਾਂ ਉਸ ਤੋਂ ਬਾਅਦ ਛੇਤੀ ਛੇਤੀ ਆਪਦਾ ਐਡਰੈਸ ਨਹੀਂ ਦਿੰਦਾ। ਗੁੱਝੇ ਤਾਂ ਫਿਰ ਤੁਸੀਂ ਆਪ ਨਹੀਂ ਰਹਿੰਦੇ ਹੈਗੇ, ਮੁੜ ਕੇ ਲੋਕਾਂ ਨੂੰ ਕਹਿਣੇ ਹੋ। ਜਦੋਂ ਇਹਨਾਂ ਨੇ ਐਡਰੈਸ ਭੇਜਤਾ, ਮੁੜ ਕੇ ਉਹ ਆ ਕਹਿੰਦੇ ਚੱਲ ਸਾਲਾ ਪਾਰਸਲ ਦਾ।
ਬੜੀ ਦਿਸੈਂਸ।
ਇਹ ਪਿਓ ਦਾ ਇੱਕ ਪਿਓ ਦਾ ਤਾਂ ਬਲੌਕ ਨਾ ਕਰੀ। ਉਹਨੂੰ ਇਹ ਨਹੀਂ ਪਤਾ ਵੀ ਨੰਬਰ ਮੇਰੇ ਤੋਂ ਹੈ ਹੀ ਨਹੀਂ, ਵੀ ਨੰਬਰ ਇਹ ਤੋਂ ਸੀ, ਇਹ WhatsApp ਦਾ ਪ੍ਰੀਤ ਕੋ ਹੁੰਦਾ। ਇਹ ਕਹਿੰਦਾ ਇੱਕ ਪਿਓ ਦਾ ਬਲੌਕ ਨਾ, ਇਹਨਾਂ ਇਹਨੇ ਖਰਾਬ ਉਹਨੂੰ ਕਿਹਾ ਵੀ ਤੂੰ ਹੈ ਕੌਣ ਆ, ਵੀ ਉਹ ਕਹਿੰਦਾ ਵੀ ਮੈਨੂੰ ਤਾਂ ਸੁਪਨੇ ਆਉਂਦੇ ਕਿ ਤੂੰ ਕੁੜੀ ਹੈ ਕਿ ਮੁੰਡਾ, ਐਦਾਂ ਕੁਝ ਬੋਲਿਆ। ਬਾਅਦ ਚ ਫੇਰ ਮੈਂ ਫੋਨ ਦੇਖਿਆ, ਮੈਂ ਕਿਹਾ ਮੈਸੇਜ ਕੌਣ ਕਰਨ ਦਿਆ ਆ? ਫਿਰ ਇਹਨੂੰ ਮੈਂ ਬਾਈ ਮਾਰੀ, ਫੇਰ ਮੈਂ ਚੱਕਿਆ ਫੋਨ, ਮੈਂ ਕਿਹਾ ਤੂੰ ਹੈ ਕੌਣ ਆ? ਤੇ ਮੋਹਰੇ ਕਹਿਣ ਲੱਗਾ ਤੁਸੀਂ ਪਾਰਸਲ ਮੰਗਵਾਉਂਦੇ, ਤੇਰੇ ਤੋਂ ਪਾਰਸਲ ਲੈ ਕੇ ਕਰਨਾ ਕੀ ਮੈਂ ਓਏ?
क्या बोल रहे हो वो समझ में नहीं आ रहा। वो क्या नीचे सबटाइटल भी नहीं है ना?
ਆ ਜੇ ਤੁਹਾਨੂੰ ਸਮਝ ਆਈ ਹੈ ਤਾਂ ਦੱਸਿਓ, ਜਿਹੜੀ ਇਹ ਗੱਲ ਇਹਨੇ ਬੋਲੀ ਤੁਹਾਨੂੰ ਕੋਈ ਪੱਲੇ ਪਈ? ਮੇਰੇ ਤਾਂ ਜਮਾ ਵੀ ਪੱਲੇ ਨਹੀਂ ਪਈ। ਬਸ ਉਹੀ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਲੱਗ ਜਾਂਦਾ ਕਰਨ, ਸਾਨੂੰ ਫਲਾਣੇ ਨੇ ਐਂ ਕਰਤਾ, ਸਾਨੂੰ ਫਲਾਣੇ ਨੇ ਐਂ ਕਰਤਾ, ਅਸੀਂ ਉਹਦਾ ਐਂ ਕਰਾ ਦਾਂਗੇ।
ਹੁਣ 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 ਇਹ ਤੋਂ ਹੁਣ ਇਹਨੂੰ ਫੋਨ ਕੀਤਾ, ਆਪਣੇ ਮਾਂ ਪਿਓ ਦੀ ਮੂਹਰੇ ਗੱਲ ਕਰਾਉਂਦੇ ਆ, ਆਪਣੀ ਮਾਂ ਦੀ ਗੱਲ ਉਹਦੇ ਤਾਲੇ ਕਰਾਉਂਦੇ ਆ ਆਪਣੀ ਵਿਚਾਰੀ ਤੋਂ।
ਸਾਨੂੰ ਖੁਸ਼ੀ ਦੇ ਨਾਲ ਭੇਜਦੇ ਆ ਨਾ।
ਅਕਲ ਕਰ ਲਾ ਉਦਾਂ ਤੂੰ ਪੱਗ ਬੰਨੀ, ਤੂੰ ਸਰਦਾਰ ਬੰਦਾ ਆ, ਤੂੰ ਤੂੰ ਕਰਾਉਂਦੇ ਆ ਆਪਣੀ ਤੂੰ ਨਾ ਬਾਬਾ।
ਫਿਰ ਵੀ ਬੋਲੋ ਤਾਂ ਚੱਜ ਨਾਲ ਸਹੀ, ਚੰਗਾ ਥੋੜੀ ਲੱਗਦਾ ਏਦਾਂ।
ਏਦਾਂ ਦੇ ਬੰਦੇ ਆ ਨਾ ਸਰਦਾਰ ਦੇ, ਸਰਦਾਰਾਂ ਦੇ ਨਾਂ ਖਰਾਬ ਕਰਦੇ ਆ। ਤੁਹਾਡੇ ਤੋਂ ਨਹੀਂ ਸਾਂਭ ਹੁੰਦਾ, ਨਹੀਂ ਕੁਝ ਕਰਨ ਦਾ, ਨਾ ਏਦਾਂ ਦੇ ਕੰਮ ਕਰੋ।
ਤਾਂ
ਇੰਨੀਆਂ ਮਤਲਬ ਗੰਦੀਆਂ ਇਹਨੇ
ਲੈ ਦੱਸ, ਸੁੱਡਲ ਜੀ ਨਾ ਹੋਵੇ ਤਾਂ ਇੰਨੇ ਕੁ ਢੀਠ ਤਾਂ ਹੁਣ ਤੁਸੀਂ ਹੋ ਹੀ ਗਏ ਹੋਵੋਗੇ। ਜੇ ਪਾਰਸਲ ਬਣਦਾ ਹੈ ਤਾਂ ਚਾਰ ਗਾਲਾਂ ਲੈ ਲਓ ਤੁਸੀਂ, ਕੀ ਫਰਕ ਪੈਂਦਾ ਤੁਹਾਨੂੰ ਚਾਰ ਗਾਲਾਂ ਨਾਲ?
ਇਹਨੇ ਗਾਲਾਂ ਕੱਢੀਆਂ ਨਾ ਸਰਦਾਰ ਬੰਦੇ ਵਾਲੀਆਂ, ਇਹਦੇ ਚ ਹਰਕਤਾਂ ਹੀ ਹੋਣੀਆਂ, ਠੀਕ ਆ ਤੁਸੀਂ।
ਕੁੜੀ ਨੂੰ ਤੂੰ ਮੈਸੇਜ ਕਰਨ ਦਿਆ, ਕੁੜੀ ਨੂੰ ਗਾਲਾਂ ਕੱਢਣ ਦਿਆ ਆ।
ਇਹਨੂੰ ਇਹ ਨੀ ਪਤਾ ਵੀ ਕੁੜੀ ਦਾ ਇਹ ਫੋਨ।
ਤੈਨੂੰ ਮੈਂ ਤੇਰੀ ਇੱਕ ਇੱਕ ਗੱਲ ਦਾ ਜਵਾਬ ਦੂੰ, ਤੈਨੂੰ ਮੈਂ ਚਕਾ ਦੂੰ, ਤੈਨੂੰ ਆਹ ਕਰ ਦੂੰ, ਤੂੰ ਜੋ ਮਰਜ਼ੀ ਕਰ ਲਈ ਓਏ। ਦੇਖਣਾ ਹੀ ਇਹਨੇ ਬਲੌਗ ਕੌਣ ਹੈ ਬਾਹਰ ਦੇ।
ਲੈ ਦੱਸ, ਸਾਰਾ ਟੱਬਰ ਤਾਂ ਇਕੱਠਾ ਹੋ ਕੇ ਤੁਸੀਂ ਗੇਟ ਖੋਲ੍ਹਣ ਜਾਂਦੇ, ਜੇ ਕੋਈ ਤੁਹਾਡਾ ਗੇਟ ਖੜਕਾ ਦੇ ਹੈ, ਤੇ ਇੱਥੇ ਨੈੱਟ ਤੇ ਤੂੰ ਬਾਹਲਾ ਵੱਡਾ ਬਦਮਾਸ਼ ਬਣੀ ਜਾਂਦਾ। ਲੈ ਦੱਸ, ਆਪਦੀਆਂ ਗੱਲਾਂ ਭੁੱਲ ਗਿਆ ਤੇ ਟਿੱਟ ਫੋਰ ਟੈਟ ਹੀ ਆ। ਤੇ ਜਦੋਂ ਤੂੰ ਕੁੜੀ ਨੂੰ ਗਾਲਾਂ ਕੱਢਦਾ ਸੀ ਤੇ ਉਹ ਕਿਸੇ ਦੀ ਕੁੜੀ ਨਹੀਂ ਸੀਗੀ? ਆਪਦੇ ਵਾਰੀ ਹੁਣ ਮਿਰਚਾਂ ਲੱਗਦੀਆਂ।
ਜੀ ਆਪਾਂ ਤਾਂ ਹੁਣ ਲੱਗਿਆ ਰੈਡੀ ਸ਼ੈਡੀ ਤੇ ਮੈਂ ਚੱਲੀ ਆ ਕੱਪੜੇ ਲੈਣ ਆਪਣੇ। ਕਹਿੰਦੇ ਇੰਨੀ ਕਿ ਦੁਨੀਆ ਜ਼ਿਆਦੀ ਉਹ ਆ ਨਾ, ਆਪਾਂ ਕਿਸੇ ਨੂੰ ਵੀ ਨਹੀਂ ਜੱਜ ਕਰ ਸਕਦੇ ਹੈਗੇ। ਦੁਨੀਆ ਮਤਲਬ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਹੈ।
ਦੁਨੀਆ ਤੇ ਵੀਰੇ ਠੀਕ ਹੀ ਆ ਹਨਾ, ਜਿਹੜੀ ਪ- ਤੁਸੀਂ ਸਾਰੇ ਵਲੌਗਰ ਪਤਾ ਨਹੀਂ ਕਿਉਂ ਤੁਹਾਡੀ ਨਹੀਂ ਭੁੱਖ ਮਰਦੀ ਹੈਗੀ। ਤੁਹਾਨੂੰ ਹੀ ਐ ਹੁੰਦਾ ਵੀ ਸਾਰੀ ਦੁਨੀਆ ਦੇ ਪਾਰਸਲ ਜਿਹੜੇ ਫ੍ਰੀ ਤੋਂ ਫ੍ਰੀ ਆ ਜਾਣ, ਬਸ ਇੱਕ ਸੈਕਿੰਡ 'ਚ ਆਪਦਾ ਐਡਰੈਸ ਭੇਜ ਦਿੰਦੇ ਹੋ। ਆਹ ਤਾਂ ਬਹੁਤ ਵਧੀਆ ਕੀਤੀ ਅਗਲੇ ਨੇ, ਤੁਹਾਡਾ ਜਲੂਸ ਕੱਢਿਆ ਨਾ, ਮਜ਼ਾ ਹੀ ਆ ਗਿਆ।
ਮੰਮਾ ਨੇ ਵੀ ਰੈਡੀ, ਸਾਰੇ ਰੈਡੀ ਆ। ਮੈਂ ਸਿਰਫ ਮਨਵੀਰ ਦਾ ਦੁੱਧ ਚੱਕਣਾ ਆ। ਥੱਕ ਹੋ ਗਿਆ ਤੇ
ਥੱਕ ਗਏ, ਥਕਾਵਟ ਹੋ ਗਈ, ਇਹ ਚੀਜ਼ਾਂ ਤਾਂ ਸੁਣੀਆਂ ਸੀ ਆ, ਥੱਕ ਹੋ ਗਿਆ ਇਹ ਕੀ ਹੁੰਦਾ? ਨਾਲੇ ਇਹ ਰੀਲਾਂ ਬਣਾ ਕੇ ਥੱਕ ਜਾਂਦੀਆਂ ਨੇ। ਕੰਮ ਇਹਨਾਂ ਨੇ ਨਹੀਂ ਕਰਨਾ, ਬੱਚੇ ਇਹਨਾਂ ਨੇ ਨਹੀਂ ਸਾਂਭਣੇ, ਉਹਨਾਂ ਵਾਸਤੇ ਇਹਨਾਂ ਨੇ ਸੱਸਾਂ ਰੱਖੀਆਂ ਹੋਈਆਂ ਨੇ।
ਸ਼ੈਡੀ ਤੇ ਮਨਵੀਰ ਨੂੰ ਤਿਆਰ ਕਰਦੇ ਪਏ ਆ।
ਇੰਡੀਆ ਦੋ ਲੋ ਜੀ, ਆਪਾਂ ਹੋ ਗਏ ਰੈਡੀ, ਆਪਾਂ ਚੱਲੇ ਆ ਸਹਿਜ ਦੇ ਕੋਲ। ਸਹਿਜ ਦੇ ਆਪਾਂ ਲੈਣਾ ਹੁਣ ਗਿਫਟ, ਤੇ ਜਿਹੜਾ ਗਿਫਟ ਆ ਉਹ ਸਾਡੀ ਸਾਡੀ ਦੀਦੀ ਨੇ ਸਾਨੂੰ ਗਿਫਟ ਦਿੱਤਿਆ ਵੀ ਤੁਸੀਂ ਆਹ ਵਾਲਾ ਗਿਫਟ ਲਿਓ।
ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ
ਹੁਣ ਆਪਾਂ ਸਲਾਹ ਲੈ ਲਈ ਕਿਸੇ ਬੰਦੇ ਦੀ, ਉਹ ਹੁਣ ਆਪਾਂ ਗਿਫਟ ਲੈਣ ਜਾਣਾ ਆ। ਸੋ ਸਾਰੇ ਜਾਣੇ ਬਣੇ ਰਹੋ, ਆਪਾਂ ਤੁਹਾਨੂੰ ਦੱਸਦੇ ਆਪਾਂ ਕਿਹੜਾ ਗਿਫਟ ਲੈਣਾ ਆ ਤੇ ਉਹ ਗਿਫਟ ਆਪਾਂ ਲੈ ਕੇ ਫਿਰ ਦੇਖਦੇ ਸਹਿਜ ਦਾ ਫੇਸ ਜਿਹੜਾ ਕਿੱਦਾਂ ਦਾ ਗਿਫਟ ਦੇਖ ਕੇ ਰਿਐਕਸ਼ਨ ਜੋ ਵੀ ਕਹਿੰਦੇ ਆਪਾਂ
ਰਿਐਕਸ਼ਨ।
ਦੋ ਸੌ ਤੋਂ ਵੱਧ ਤੋਂ ਰੁਪਈਆ ਨਹੀਂ ਲਾਉਂਦਾ ਹੈਗਾ ਗਿਫਟ ਤੇ, ਹਨਾ, ਮੇਰੇ ਤੋਂ ਲਿਖਾ ਕੇ ਲੈ ਲਓ। ਤੇ ਐਸ ਆਈ ਟੀ ਨੇ ਆਈ ਬਿਠਾਈ ਹੈ ਵੀ ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਇਨਵੈਸਟਮੈਂਟ ਕਰਨੀ ਹੁੰਦੀ ਆ।
ਰਿਐਕਸ਼ਨ ਵੇਖਦੇ ਆ ਉਹਦਾ ਕਿਹੋ ਜਿਹਾ ਹੁੰਦਾ ਆ। ਸੋ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਤੇ ਸਹਿਜ ਦਾ ਰਿਐਕਸ਼ਨ ਤੇ ਸਹਿਜ ਦਾ ਜਿਹੜਾ ਅੱਜ ਦਾ ਜਨਮ ਦਿਨ ਆ ਉਹਦਾ ਦਿਨ ਸਾਰੇ ਜਾਣੇ ਦੇਖਿਓ। ਸੋ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ। Thank you.
ਸਾਡੇ ਘਰੇ ਆ ਚੁੱਕੇ ਸੀ ਬਾਬੇ ਭਾਜੀ। ਲੁਕੋ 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 ਲੁਕੋ।
ਉਹਨੂੰ ਲਿਆ।
ਤੁਸੀਂ ਕਾਹਦੇ ਲੁਕੀ ਜਾਂਦੇ ਭਾਜੀ?
ਮੈਨੂੰ ਆ ਜਾ।
ਓ ਓਕੇ ਓਕੇ ਓਕੇ। ਲਓ ਜੀ ਭਾਜੀ ਹੁਣ ਸਤਿ ਸ਼੍ਰੀ
ਆਹ ਦੋ ਜਣਿਆਂ ਨੂੰ ਦੇਖ ਕੇ ਤੁਹਾਨੂੰ ਆਏਂ ਨਹੀਂ ਲੱਗਦਾ ਜਿਵੇਂ ਪਿੰਡਾਂ 'ਚ ਹੁੰਦੇ ਆ ਨਾ ਇੱਕ ਦੋ ਜਣੇ ਇਹ ਜਿਹੜੇ ਆਮਲੀ ਜਿਹੇ ਹੁੰਦੇ ਹੈਗੇ ਵਿਹਲੜੇ, ਉਹੇ ਜਿਹੇ ਮੈਨੂੰ ਉਸ ਟਾਈਪ ਫੀਲਿੰਗ ਆਉਂਦੀ ਹੈ ਇਹਨਾਂ ਨੂੰ ਦੇਖ ਕੇ। ਬਸ ਜਦੋਂ ਇਹਨਾਂ ਕੋਲ ਗੋਲੀਆਂ ਮੁੱਕ ਜਾਂਦੀਆਂ, ਮੈਨੂੰ ਲੱਗਦਾ ਇਹਦੇ ਕੋਲ ਹੀ ਆ ਜਾਂਦੇ ਆ।
ਕਿਹਦੇ ਕੋਲ ਹੈ ਵੀਰੇ?
ਅਮਰੀਕਾ ਤੋਂ ਮੰਗਾਏ ਆ।
ਅੱਛਾ, ਕਿਹਦੇ ਕੋਲੋਂ?
ਉਹਨੇ ਪਾਏ ਆ ਆਪਣੇ ਮਨੂ ਨੇ, ਮਨੂ ਨੇ, ਮਨੂ ਨੇ ਪਾਏ, ਮਨੂ ਨੇ, ਮਨੂ ਨੇ ਪਾਏ ਆ ਬਾਹਰੋਂ।
ਭਾਈ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਹਾਂ, ਚੱਲ।
ਅੱਜ ਹੀ ਡਿਲੀਵਰੀ ਮਿਲੀ ਆ ਆਪਾਂ ਨੂੰ। ਦੱਸਿਓ ਕਿੱਦਾਂ ਘੈਂਟ ਲੱਗਦੇ ਆ ਸਾਰੇ ਜਣੇ ਕਮੈਂਟ ਕਰਕੇ।
ਬਹੁਤ ਨਾਈਸ।
ਲੈ ਦੱਸ, ਹੁਣ ਦੁਨੀਆ ਇੰਨੀ ਵਿਹਲੀ ਆ ਵੀ ਟਾਈਮ ਕੱਢ ਕੇ ਤੁਹਾਨੂੰ ਕਮੈਂਟ ਕਰਨਗੇ ਵੀ ਤੁਹਾਡੇ ਹੈੱਡਫੋਨ ਕਿਹੋ ਜਿਹੇ ਲੱਗਦੇ ਆ। ਬਾਕੀ ਨਹੀਂ ਯਾਰ, ਇਹ ਮੈਨੂੰ ਸਹੀ ਨਹੀਂ ਲੱਗਦੇ, ਪਤਾ ਨਹੀਂ ਕਿਉਂ ਪ੍ਰੀਤ ਭਾਬੀ ਕੋਲ ਆ ਕੇ ਖੜ੍ਹ ਜਾਂਦੇ ਆ। ਉੱਤੋਂ ਇਹ ਵੀ ਉਹੀ ਜਿਹੀ ਪੂਰੀ ਫਰੈਂਕ ਹੀ ਹੋ ਜਾਂਦੀ ਉਹਨਾਂ ਨੂੰ ਆਉਣ ਸਾਰ।
ਤੋਬਾ ਤੋਬਾ ਥਾਲਾ।
ਆਹ ਸੋਹਣਾ ਆ।
ਸੋਹਣਾ ਨਾ?
ਹੈ।
ਕਲਰ ਵੀ ਸੋਹਣਾ ਹੈ ਪਿੰਕ।
ਹਾਂ ਭਾਜੀ, ਕਿੱਦਾਂ, ਠੀਕ ਠਾਕ? ਵਧੀਆ ਲੱਗਣਾ। ਵਾਹ, ਆਹ ਲੈਨੇ ਆ, ਆਹ ਦਿਖਾ ਯਾਰ, ਸਹਿਜ ਨਾਲ ਖੁਸ਼ ਹੋ ਜਾਣੀ। ਆਹ ਲਈਏ ਪ੍ਰੀਤ। ਮੈਂ ਮਾਈਆਂ ਆਹ ਦੇ, ਆਹ ਲੈ ਲਾ ਹਨਾ।
ਮਹਿੰਦੀ ਦੇ ਕਲਰ ਚ ਹੈ ਨਹੀਂ।
ਫਿਰ ਆਹ ਸੋਹਣਾ ਕਲਰ, ਪਾਗਲ, ਉਹਦੇ ਪਿਆ ਕਿੰਨਾ ਵਧੀਆ ਲੱਗਣਾ। ਆਹ ਬਹੁਤ ਵਧੀਆ ਲੱਗਣਾ ਪਾਇਆ ਉਹਦੇ।
ਮੈਨੂੰ ਪਤਾ ਹੀ ਸੀਗਾ ਇਹ ਪਿੰਕ ਜਿਹਾ ਥੋੜਾ ਲੈਂਦਾ, ਇਹਨੂੰ ਤਾਂ ਯੈਲੋ ਜਿਹਾ ਰੰਗ ਚਾਹੀਦਾ, ਜਿਵੇਂ ਸਰੋਂ 'ਚ ਝੋਟਾ ਖੜਾ ਹੁੰਦਾ। ਪਤਾ ਨਹੀਂ ਕਿਉਂ ਇਹ ਸਾਰੇ ਇਹੋ ਜਿਹੇ ਆ, ਅਸ ਪੀਲੇ ਪੀਲੇ ਰੰਗ ਤੇ ਡੁੱਲਦੇ ਹੈਗੇ। ਭਲਾ ਕੌਣ ਪਾਉਂਦਾ ਇਹੋ ਜਿਹਾ ਰੰਗ? ਜਦੋਂ ਇਹਨੇ ਪਹਿਲਾਂ ਡੱਬੇ 'ਚ ਆਹ ਕਲਰ ਦੇਖਿਆ ਸੀ ਨਾ, ਤੇ ਮੈਂ ਉਦੋਂ ਹੀ ਸਮਝ ਗਈ ਸੀ ਵੀ ਇਹਨੂੰ ਹੁਣ ਚਾਹੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਇਹ ਨਹੀਂ ਕੋਈ ਹੋਰ ਰੰਗ ਲੈਂਦਾ, ਇਹ ਆ ਖੱਟਾ ਖੱਟਾ ਰੰਗ ਹੀ ਲਊਗਾ।
ਕਿਉਂ ਕਲਰ ਬਹੁਤ ਪਿਆਰਾ ਆ।
ਬਸ ਸਹੀ ਆ, ਤੁਸੀਂ ਵੀ ਕਰੋ ਬੇਇੱਜ਼ਤੀ ਬਲੌਗ ਤੇ।
ਦੀਦੀ ਗੁੱਡ ਜੌਬ, ਦੀਦੀ ਗੁੱਡ ਜੌਬ।
ਪਰ ਸੁਣਿਆ ਨਹੀਂ ਹੋਣਾ ਕਿਸੇ ਨੂੰ।
ਫਰਾਕ ਵਾ।
ਇਹ ਸ਼ਰਾਰਾ ਸੂਟ ਆ।
ਕੱਟ ਦੇ, ਦੁਬਾਰਾ ਮਾਰ।
ਮੰਮਾ।
ਜਿਹੜੇ ਹਿਸਾਬ ਨਾਲ ਇਹਨੇ ਘਰੇ ਰੌਲਾ ਪਾਇਆ ਸੀ ਨਾ ਵੀ ਦੇਖਦੇ ਜਾਇਓ ਅੱਜ ਸਰਪ੍ਰਾਈਜ਼ ਹੋਊਗਾ, ਮੈਂ ਸਹਿਜ ਵਾਸਤੇ ਸਰਪ੍ਰਾਈਜ਼ ਲਊਂਗਾ, ਤੇ ਉਹ ਬੁੜੀ ਨੂੰ ਆਏ ਸੀਗਾ ਵੀ ਪਤਾ ਹੀ ਨਹੀਂ ਕੀ ਕੁਛ ਲਊਗਾ, ਤੇ ਰੰਗ ਹੀ ਉੱਡ ਗਿਆ ਉਹਦਾ। ਕਹਿੰਦੀ ਫਰਾਕ ਵਾ।
ਹਾਂਜੀ ਦੀਦੀ, ਸਹੀ ਸਹੀ ਹੋਣਾ। ਸੋਹਣਾ ਨਾ ਕਲਰ ਵੀ ਬੜਾ ਡਿਫਰੈਂਟ ਹੈ।
ਮਾਮੂ ਵੱਲੋਂ ਆ ਗਿਫਟ।
ਮਾਮੂ ਵੱਲੋਂ ਗਿਫਟ, ਮਾਮੂ ਵੱਲੋਂ।
ਭੇਡੋ ਮੇਰੀ ਦਾ ਗਿਫਟ ਆ, ਭੇਡੋ ਦਾ।
ਭੇਡੋ ਸਾਡੀ ਦਾ ਗਿਫਟ।
ਉਹਨੇ ਕਹਿਣਾ ਦਾਦੀ ਤੇਰੇ ਨਾਲ।
ਓਏ ਡੰਗਰੋ, ਜੇ ਵਲੌਗ ਬਾਅਦ ਚ ਬਣਾ ਲਿਓ, ਆਂਟੀ ਨੂੰ ਤਾਂ ਹਿਲਾ ਹਲੂ ਕੇ ਦੇਖ ਲਓ, ਪਾਣੀ ਪਿਆ ਦੋ, ਸਦਮੇ ਚ ਆ ਗਈ। ਉਹਨੂੰ ਆਏ ਸੀ ਵੀ ਇੱਥੇ ਸਾਈਕਲ ਸੁਕਲ ਜਾਂ ਕਾਰ ਕੂਰ ਹੀ ਲੈ ਕੇ ਦੇਣਗੇ ਮੇਰੀ ਦੋਤੀ ਨੂੰ, ਹਨਾ। ਆਂਟੀ ਦੇ ਤਾਂ ਰੰਗ ਹੀ ਉੱਡ ਗਿਆ।
ਦਾਦੀ ਤੇਰੇ ਨਾਲ ਤੇ ਮੇਰਾ ਆ ਗਿਆ।
ਦਾਦੀ ਤੇਰੇ ਨਾਲ।
ਦਿਖਾਇਓ ਦੀਦੀ, ਦਿਖਾ ਲਓ। ਆਹ ਦੇਖ ਲਓ, ਸੋਹਣਾ ਦੇਖਿਓ ਕਿੰਨਾ ਆ, ਪਾਇਆ ਬਹੁਤ ਵਧੀਆ ਲੱਗਣਾ ਉਹਦੇ। ਨਹੀਂ ਲੈਂਦਾ।
ਆ ਲੈ।
ਆਹ ਦੇਖ ਲਓ, ਇਹ ਤਾਂ ਮਸਾਂ ਹੀ ਹਨਾ ਖੱਟਾ ਖੱਟਾ ਰੰਗ ਲੈ ਕੇ ਆਏ ਸੀ ਤੇ ਉਹਨੇ ਮੂੰਹ ਤੇ ਬੇਇੱਜ਼ਤੀ ਕਰਤੀ। ਉਹ ਕਹਿੰਦੀ ਇੱਥੇ ਹੀ ਨਾ ਆਇਓ, ਬਸ ਗੱਲ ਹੀ ਖਤਮ। ਕਹਿੰਦੀ ਆਪਦਾ ਖੱਟਾ ਜਿਹਾ ਲੈ ਕੇ ਘਰੇ ਵਗ ਜਾਓ।
ਜਿਹੜਾ ਸੂਟ ਸੀ ਇਹਨਾਂ ਨੂੰ ਪਸੰਦ ਨਹੀਂ ਆਇਆ, ਸੋ ਮੈਨੂੰ ਕਹਿੰਦੇ ਵਾਪਸ ਕਰਕੇ ਆ। ਹੁਣ ਮੈਂ ਵਾਪਸ ਕਰਨ ਚੱਲਾਂ, ਕਹਿੰਦੇ ਸਾਨੂੰ ਪਸੰਦ ਨਹੀਂ ਆਇਆ ਇਹ। ਹੁਣ ਫੇਰ ਵਾਪਸ ਕਰਨ ਚੱਲਾਂ, ਕਹਿੰਦੇ ਵੀ ਪਿੰਕ ਕਲਰ ਲਿਆ, ਪਿੰਕ ਉਹ ਲੈਣ ਚੱਲਾਂ।
ਤੇ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਤੂੰ ਬੇਇੱਜ਼ਤੀ ਕਰਵਾਏਂਗਾ, ਨਾਲ ਆਪਦੀ, ਨਾਲ ਪ੍ਰੀਤ ਭਾਬੀ ਦੀ, ਨਾਲੇ ਆਪਦੀ ਮਾਂ ਦੀ। ਜਦੋਂ ਅਗਲੀ ਨੇ ਕਹਿਤਾ ਵੀ ਹੁਣ ਇੱਥੇ ਆਇਓ ਨਾ, ਹਾਂ ਖੱਟਾ ਜਿਹਾ ਸੂਟ ਲੈ ਕੇ, ਤਾਂ ਹੁਣ ਕਹਿੰਦਾ ਮੈਂ ਵਾਪਿਸ ਕਰਕੇ ਪਿੰਕ ਕਲਰ ਦਾ ਲੈ ਕੇ ਆਉਣਾਗਾ।
ਅਹ ਗੱਲਬਾਤ ਕਰਦੇ ਤੁਹਾਡੇ ਸਾਰਿਆਂ ਨਾਲ ਵੀ ਅਹ ਜਨਮ ਦਿਨ ਸੀ ਸ਼ਾਇਦ ਦਾ ਤੇ ਆਪਾਂ ਉਧਰ ਚੱਲੇ ਸੀਗੇ, ਸੋ ਪ੍ਰੋਗਰਾਮ ਹੋ ਗਿਆ ਕੈਂਸਲ।
ਕਰਵਾ ਲਈ ਬੇਇੱਜ਼ਤੀ।
ਆਪਾਂ ਰਾਹ 'ਚ ਸੀਗੇ, ਹੁਣ ਆਪਾਂ ਚੱਲੇ ਆਂ ਵਾਪਸੀ। ਤੇ ਤੁਸੀਂ ਸਾਰੇ ਤੁਹਾਡੇ ਸਾਰਿਆਂ ਦੇ ਸਵਾਲ ਹੋਣੇ ਆ ਵੀ ਕੀ ਹੋ ਗਿਆ ਇੱਦਾਂ ਦਾ ਨਾ, ਵਾਪਸੀ ਕਿਉਂ ਚੱਲੇ ਆ। ਸੋ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ ਪਿੱਛੇ ਦੇਖਿਆ ਹੋਣਾ, ਆਪਾਂ ਇੱਕ ਸਰਪ੍ਰਾਈਜ਼ ਦੇਣਾ ਸੀ, ਸੋ ਉਹ ਸਰਪ੍ਰਾਈਜ਼ ਜਿਹੜਾ ਰ- ਰਹਿ ਗਿਆ ਆ ਤੇ ਹੁਣ ਆਪਾਂ ਵਾਪਸੀ ਚੱਲੇ ਆ ਵੀ ਅਹ ਅਮਨ ਨੂੰ ਫੋਨ ਕੀਤਾ ਸੀ, ਉਹ ਕਹਿੰਦੀ ਵੀ ਰਹਿਣ ਦਿਓ ਉਹਨੂੰ।
ਆਹ ਦੇਖ ਲਓ, ਕੱਚੇ ਜਿਹੇ ਹੋਏ ਬੈਠੇ ਹੈਗੇ।
ਆ ਜਿਹੜੇ ਹੁੰਦੇ ਆ ਨਾ ਕਪਲ ਬਲੌਗਰ, ਇਹ ਹੁੰਦੇ ਇਹੋ ਜਿਹੇ ਇਹੋ ਜਿਹੇ ਰਿਸ਼ਤੇ ਨਿਭਾਉਂਦੇ ਆ ਵੀਰੇ ਇਹ। ਆਪਦੀ ਮਾਂ, ਭਰਾ, ਭਰਜਾਈ ਰਸਤੇ 'ਚੋਂ ਮੁੜ ਤੇ ਕਹਿੰਦੀ ਇੱਥੇ ਨਾ ਆਇਓ, ਤੀਜੇ ਦਿਨ ਆਏ ਨੂੰ ਮੈਨੂੰ ਕੰਮ ਕਰਨਾ ਪੈਂਦਾ।
ਤੇ ਆਪਾਂ ਵੀ ਹੁਣ ਚੱਲੇ ਆਂ ਘਰੇ, ਤੇ ਘਰੇ ਤਾਂ ਚਲੋ ਨਹੀਂ ਹੁਣ ਕੁੜੀ ਵਾਸਤੇ ਸਮਾਨ ਸਮੂਨ ਆਪਾਂ ਲਿਆ ਹੋਇਆ ਸੀ ਸਾ- ਸਾਰਾ ਹੀ ਕਰਦੇ ਕੱਪੜੇ ਵੀ ਲਏ ਹੋਏ ਸੀ।
ਆਹ ਤੇ ਕੁੜੀ ਵਾਸਤੇ ਇੰਨਾ ਸਮਾਨ ਲਿਆ। ਸਮਾਨ ਲਿਆ ਹੁੰਦਾ ਉਹਨੇ ਵਿਚਾਰੀ।
ਸੋ ਤੇ ਹੁਣ ਆਪਾਂ ਕੇਕ ਲੈਣਾ ਸੀ, ਉਹ ਆਪਾਂ ਅੱਗੇ ਲੈਣਾ ਹੈਗਾ। ਤੇ ਹੁਣ ਆਪਾਂ ਚੱਲੇ ਆਂ ਆਪਣੇ ਮੱਥਾ ਟੇਕਣ ਚੱਲੇ ਆਂ ਤੇ ਮਾਤਾ ਦੇ ਬੰਗਲਾ ਮੁਖੀ ਮਾਤਾ ਆ, ਮਾਤਾ ਬੰਗਲਾ ਮੁਖੀ ਦੇ ਮੰਦਿਰ ਚੱਲੇ ਆਂ ਆਪਾਂ ਮੱਥਾ ਟੇਕਣ।
ਆ ਵੀ ਦਿਖਾ ਸੂਟ ਵੀ।
ਸੋ ਸਾਡਾ ਜਿਹੜਾ ਮੂਡ ਮਾੜਾ ਸੈੱਟ ਹੋ
ਯਾਰ ਕੋਈ ਐਡੀ ਸੁੱਡਲ ਤੇ ਡੰਗਰ ਕੁੜੀ ਵੀ ਹੋ ਸਕਦੀ ਆ ਵੀ ਆ ਰਸਤੇ 'ਚ ਆਉਂਦਿਆਂ ਨੂੰ ਮੋੜਦੇ ਹਨਾ। ਇਹਨੇ ਕਿੰਨੀ ਤਿਆਰੀ ਕਰਕੇ ਗਏ ਸੀ ਵਿਚਾਰੇ, ਹੁਣ ਕੱਚੇ ਜਿਹੇ ਹੋਏ ਬੈਠੇ। ਉਹਦੀ ਮੰਮੀ ਦੇਖ ਲੈ ਸਬੂਤ ਦਿਖਾਈ ਜਾਂਦੀ, ਕਿਉਂਕਿ ਉਹਨੂੰ ਪਤਾ ਵੀ ਦੇਖੂਗੀ ਉਹ ਵਲੌਗ ਨੂੰ, ਦੱਸੀ ਜਾਂਦੀ ਵੀ ਅਸੀਂ ਸਾਰਾ ਕੁਝ ਲੈ ਲਿਆ ਸੀਗਾ। ਗੁੱਸਾ ਉਹ ਇਹ ਕਰਕੇ ਵੀ ਖੱਟੇ ਰੰਗ ਦਾ ਸੂਟ ਕਿਉਂ ਲੈ ਲਿਆ ਤੇ ਚੱਜ ਦਾ ਕੁਝ ਕਿਉਂ ਨਹੀਂ ਲੈ ਕੇ ਆਈ। ਕਹਿੰਦੀ ਹੋਊਗੀ ਤੀਜੇ ਦਿਨ ਉਹ ਆ ਜਾਂਦੇ, ਮੁੜ ਕੇ ਮੈਨੂੰ ਕੰਮ ਕਰਨਾ ਪੈਂਦਾ ਇੱਥੇ। ਡੰਗਰਾਂ ਸੁੱਡਲਾਂ ਇਕੱਠੀਆਂ ਹੋਈਆਂ।
ਕੰਟਰੋਲ।
ਕਹਿੰਦੀ ਮੰਮੀ ਦੇ ਸਾਹ ਸੁੱਕੇ ਪਏ ਪਿੱਛੇ, ਮੰਮੀ ਦੇ ਸੱਚੀ ਰੰਗ ਉੱਡ ਗਏ ਆ। ਮੰਮੀ ਸਾਡੀ ਅੱਧਾ ਵੀ ਮੂਡ ਖਰਾਬ ਆ, ਸਾਡਾ ਵੀ ਖਰਾਬ ਹੀ ਆ। ਚਲੋ ਸੋ ਹੁਣ ਕਿਸੇ ਤਰ੍ਹਾਂ ਦਾ ਖੁਸ਼ ਹੋਣਾ ਹੀ ਪੈਣਾ ਗੱਲਾਂ ਬਾਤਾਂ।
ਇਹਨੂੰ ਰੱਖ।
ਉਹ ਭਰਾਵਾ ਸਹੀ ਤਾਂ ਹੈ ਮੰਮੀ ਹੱਥਾਂ ਦੀ, ਉਹਨੂੰ ਕਿਹੜਾ ਆਉਂਦੀ ਤਾਂ ਹੈ ਉਹਨੂੰ ਗੱਡੀ।
ਬਹੁਤ ਆਉਂਦੀ ਹੈ ਜੀ।
ਆਉਂਦੀ ਆ ਭਰਾਵਾ ਉਹਨੂੰ।
ਨਹੀਂ ਹੈਗੀ ਅਜੇ ਤਾਂ ਕੱਲ੍ਹ ਫੜੀ ਉਹ ਗੱਡੀ।
ਉਹ ਭਰਾਵਾ ਆਉਂਦੀ ਆ।
ਅਈ ਜੱਟ ਨੇ ਚਲਾ ਲੈਣੀ ਆ।
ਆਹ ਦੇਖ ਲਓ, ਆਂਟੀ ਦੇ ਉੱਪਰਲੇ ਸਾਹ ਉੱਪਰ ਰਹਿ ਗਏ, ਹੇਠਲੇ ਹੇਠਾਂ। ਕਹਿੰਦੀ ਹੋਊਗੀ ਅੱਜ ਤਾਂ ਆਨੇ ਬਾਹਰ ਕਢਾਉਣਗੇ, ਇਹ ਮਾਰਨਗੇ। ਦੋਨੇ ਸੀਟਾਂ ਫੜੀ ਬੈਠੀ ਹੈ ਵੀਰੇ ਡਰਦੀ। ਸਦਮੇ ਚੋਂ ਤਾਂ ਵਿਚਾਰੀ ਪਹਿਲਾਂ ਹੀ ਨਹੀਂ ਨਿਕਲੀ ਸੀ, ਕੁੜੀ ਨੇ ਮੋੜ ਤੇ ਹਨਾ, ਤੇ ਉੱਤੋਂ ਹੁਣ ਪ੍ਰੀਤੀ ਗੱਡੀ ਚਲਾਉਣ ਬਹਿ ਗਈ।
ਮੰਮੀ ਸਾਡੀ ਜਾਨ, ਮੰਮੀ ਨੂੰ ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਮੰਮੀ ਐਵੇਂ ਨੀ ਪਰਵਾਹ ਕਰੀ ਜਾਂਦੀ ਬਾਲੀ ਦਾ, ਟੈਨਸ਼ਨ ਨਹੀਂ ਲਈਦੀ ਹੁੰਦੀ, ਕੋਈ ਦਿੱਕਤ ਨਹੀਂ।
ਚੱਲ ਚੁੱਪ ਕਰ ਜਾ, ਮੈਂ ਤਾਂ ਇਹਨਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਆ।
ਐਵੇਂ ਨੀ ਮੰਮੀ ਪਰਵਾਹ ਕਰੀਦੀ ਯਾਰ, ਜਿਹੋ ਜਿਹਾ ਕੋਈ ਚੱਲਦਾ ਉਹ ਜਿਹਾ ਚੱਲਿਆ ਕਰੋ, ਗਾਂਹ ਤੋਂ ਇਹ ਪਤਾ ਲੱਗ ਜਾਣਾ ਨਾ ਤੁਹਾਨੂੰ।
ਚੱਲ ਟੈਨਸ਼ਨ ਲੈਣ ਦੀ ਲੋੜ ਨਹੀਂ।
ਆਹ ਦੇਖ ਲਓ ਹਨਾ, ਉਹਦੇ ਤਾਂ ਮਸੀਂ ਲੜ ਕੇ ਰਾਤ ਨੂੰ ਲੈ ਕੇ ਗਈ ਦੋ ਵਜੇ ਵੀ ਮੈਂ ਆਪਦੀ ਕੁੜੀ ਨੂੰ ਮਿਲਣ ਜਾਣਾ, ਤੇ ਅੱਜ ਕੁੜੀ ਨੇ ਵੀਰੇ ਗੇਟ ਤੋਂ ਮੋੜ ਤੇ ਹਨਾ। ਹੁਣ ਕੱਚੀ ਜੀ ਮਰੀ ਜਾਂਦੀ ਹੈ, ਕਹਿੰਦੀ ਹੋਊਗੀ ਮੈਂ ਤਾਂ ਮਸੀਂ ਲੈ ਕੇ ਗਈ ਸੀ ਤੇ ਹੁਣ ਮਿਹਣੇ ਸੁਣੂਗੀ ਸਾਰੀ ਉਮਰ। ਹੁਣ ਆਂਟੀ ਇੱਥੇ ਗਡੇਡੂ ਸਿੱਟੀ ਜਾਂਦੀ ਹੈਗੀ। ਮੈਂ ਤਾਂ ਹੈਰਾਨ ਆ ਯਾਰ ਇਹਨਾਂ ਦੀ ਕੁੜੀ ਤੋਂ, ਐਡੀ ਸੁੱਡਲਾ ਉਹ।
ਸ਼ਾਇਦ ਕੀ ਪਤਾ ਮਾਤਾ ਰਾਣੀ ਦੇ ਦਰਸ਼ਨ ਹੀ ਕਰਨੇ ਉਹੀ ਮਨਜ਼ੂਰ ਆ।
ਰਾਤ ਬਾਕੀ ਕਈਆਂ ਨੇ ਮੈਸੇਜ ਕਰਨੇ ਆ ਵੀ ਕੀ ਗੱਲ ਹੋ ਗਈ ਵੀਰੇ, ਕੀ ਗੱਲ ਹੋ ਗਈ ਹਨਾ। ਤੇ ਸੋ ਮੈਂ ਪਹਿਲੇ ਕਲੀਅਰ ਕਰ ਦਵਾਂ, ਤੇ ਉਹਨਾਂ ਦੀ ਥੋੜੀ ਕੋਈ ਪ੍ਰੋਬਲਮ ਸੀ ਉੱਧਰ, ਉਹਨਾਂ ਨੇ ਨਾ ਕਰਤੀ ਸਾਨੂੰ, ਠੀਕ ਨਹੀਂ?
ਕਹਿੰਦੀ ਕਹਿੰਦੀ ਮਾਣੀ ਸਮਝਾਉਣਾ, ਮਾਤਾ ਦੇ ਦਰਸ਼ਨ ਕਰ ਲੈਂਦੇ ਆ। ਇਹਨਾਂ ਤੋਂ ਉਹ ਗੱਲ ਹੋ ਗਈ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੀ ਅਸੀਂ ਤਾਂ ਡੋਲ ਡੋਲ ਹੀ ਖਾਂਦੇ ਆ।
ਸਵੇਰੇ ਸਵੇਰੇ ਰੈਡੀ ਹੋ ਗਏ ਆ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਆ।
ਤੇ ਸਹਿਜ ਦਾ ਅੱਜ ਬਰਥਡੇ ਆ, ਸਮਾਨ ਲੈਣ ਜਾਣਾ ਆ ਬਹੁਤ ਸਾਰਾ ਤੇ ਬਰਥਡੇ ਮਨਾਉਣਾ ਸਹਿਜ ਦਾ। ਸਹਿਜੂ ਗਈ ਆ ਸਕੂਲੇ ਤੇ ਉਹਨੂੰ ਘੱਲ ਦਿੱਤੀਆਂ ਸੀ ਇਹ ਟੌਫੀਆਂ ਤੇ ਹੋਰ ਸਕੂਲ ਜਿਹੜੀਆਂ ਵੰਡਣੀਆਂ ਸੀ।
ਓ ਗੋਡ, ਸ਼ੁਕਰ ਹੈ ਭੈਣੇ ਤੂੰ ਨਹਾ ਲਈ ਹਨਾ, ਵਾਲ ਵੂਲ ਵਾਹ ਲਏ ਆਪਦੇ। ਰੱਬ ਕਰੇ ਤੁਹਾਡੀ ਕੁੜੀ ਦਾ ਬਰਥਡੇ ਰੋਜ਼ ਆਇਆ ਕਰੇ ਤੇ ਰੋਜ਼ ਤੁਸੀਂ ਨਹਾਇਆ ਕਰੋ। ਆਪਦੀ ਸੱਸ ਦੀਆਂ ਵੀ ਬੂਦਰੀਆਂ ਠੀਕ ਕਰ ਦੇ, ਉਹਦੇ ਵੀ ਵਾਲ ਵੂਲ ਵਾਹ ਦੇ, ਉਹਦੇ ਕਿਵੇਂ ਜਟਾਵਾਂ ਬਣੀਆਂ ਪਈਆਂ ਨੇ।
ਘਰੇ ਆ ਗਏ ਸੀ ਤੇ ਹੁਣ ਆਪਾਂ ਚੱਲੇ ਆ ਜੀ ਲੈਣ ਸੈਜੂ ਦਾ ਕੇਕ ਲਿਆਉਣੇ ਆ, ਪੇਸਟਰੀ ਲਿਆਉਣੇ ਆ ਕਿ ਪੀਜ਼ਾ ਲਿਆਉਣੇ ਆ, ਉੱਥੇ ਜਾ ਕੇ ਡਿਸਾਈਡ ਕਰਨਾ ਆ ਅਸੀਂ। ਤੇ ਹੁਣ ਘਰੋਂ ਚੱਲੇ ਆ ਅਸੀਂ। ਕੀ ਲਿਆਉਣਾ?
ਕੀ ਖਾਣਾ ਮਾਤਾ?
ਤੁਸੀਂ ਦੱਸੋ ਕੀ
ਆਏਂ ਕਰੋ, ਆਦੀ ਮੰਮੀ ਨੂੰ ਤਾਂ ਕੰਘਾ ਲਿਆ ਦਿਓ ਵਿਚਾਰੀ ਨੂੰ, ਹਨਾ। ਮੈਨੂੰ ਲੱਗਦਾ ਕੰਘਾ ਨਹੀਂ ਹੈਗਾ, ਕਿਉਂਕਿ ਜੇ ਤੁਹਾਡੇ ਕੰਘਾ ਹੋਵੇ ਤਾਂ ਓਬਵੀਅਸ ਹੈ ਵੀ ਵਾਲ ਤੁਸੀਂ ਡੇਲੀ ਵਾਹ ਹੀ ਲਓ। ਕੇਕ, ਪੀਜ਼ਾ, ਪੇਸਟਰੀ ਤਾਂ ਕਹਿੰਦੇ ਸਹਿਜੂ ਵਾਸਤੇ ਲੈ ਕੇ ਆਉਣਾ, ਤੇ ਬਾਕੀਆਂ ਦਾ ਨੋਟ ਕਰਕੇ ਲੈ ਕੇ ਗਿਆ ਵੀਰੇ, ਇਕੱਲੇ ਇਕੱਲੇ ਬੰਦੇ ਤੋਂ ਪੁੱਛ ਕੇ ਵੀ ਕੀ ਕੀ ਖਾਓਗੇ ਤੁਸੀਂ।
ਇਹ ਲਗਾਤਾ ਕੇਕ ਦਾ ਨਿਕਲਦਾ। ਕੇਕ ਤਾਂ ਸਾਡਾ ਵੀ ਨੀ ਇਰਾਦਾ ਬਣਦਾ ਐਤਕੀ, ਕਿਉਂਕਿ ਅਹ, ਕੇਕ ਸਾਡੇ ਕੋਈ ਖਾਂਦਾ ਤਾਂ ਹੈ ਨਹੀਂਗਾ। ਤੇ ਸਾਡਾ ਇਰਾਦਾ ਇਹ ਹੈ ਕਿ ਪੇਸਟਰੀਆਂ ਲੈ ਆਈਏ। ਚਾਰ ਕਿੰਨੇ ਜਾਣੇ ਅਸੀਂ? ਚਾਰ ਜਾਣੇ ਆ? ਨਹੀਂ, ਤਿੰਨ, ਤਿੰਨ ਜਾਣੇ ਨੇ, ਚਾਰ ਜਾਣੇ ਆ। ਹਾਂ, ਮੰਮੀ ਡੈਡੀ ਨੇ ਖਾਣੀ ਨਹੀਂ ਉਹ, ਤੇ ਇੱਕ ਉੱਤੋਂ ਦੀ ਚਾਂਡਾ ਹੁੰਦਾ ਆ ਤੇ ਆਪਾਂ ਕਹੇ
ਲੈ ਦੱਸ ਸੁੱਡਲ ਜੀ, ਕਹਿੰਦੇ ਕੇਕ ਤਾਂ ਸਾਡੇ ਕੋਈ ਖਾਂਦਾ ਨਹੀਂ, ਪੇਸਟਰੀਆਂ ਲੈ ਆਉਣੇ। ਤੇ ਪੇਸਟਰੀਆਂ ਗੋਹੇ ਦੀਆਂ ਬਣੀਆਂ ਹੁੰਦੀਆਂ ਨੇ, ਤੇ ਐਗਲੈਸ ਕੇਕ ਵੀ ਤਾਂ ਆਉਂਦੇ ਹੈਗੇ। ਸੁੱਡ ਲਓ ਕਿ ਤੁਹਾਨੂੰ ਪਤਾ ਨਹੀਂ ਹੈਗਾ ਇਸ ਚੀਜ਼ ਦਾ। ਆਪ ਹੀ ਫੈਸਲਾ ਕਰਦਾ ਵੀ ਸੱਸ ਸਹੁਰੇ ਦਾ, ਕਹਿੰਦੀ ਇਹ ਤਾਂ ਖਾਂਦੇ ਨਹੀਂ, ਤੇ ਉਹਨਾਂ ਦਾ ਵਿਚਾਰਿਆਂ ਦਾ ਭਾਵੇਂ ਜੀ ਕਰਦਾ ਹੋਵੇ ਖਾਣ ਨੂੰ।
ਕਮਰਾ ਹੋਣ ਲੱਗਾ ਡੈਕੋਰੇਸ਼ਨ। ਆ ਲਿਆਂਦੇ ਆ ਜੀ ਅਸੀਂ, ਇਹ ਆਹ ਬਲੂਨ ਆ ਤੇ ਇਹ ਹੈਗੇ ਸਾਰੇ ਸਿਤਾਰੇ ਵਿੱਚ ਆ ਇਹਦੇ ਤੇ, ਜਦੋਂ ਫੋੜੋ ਤੇ ਸਿਤਾਰੇ ਡਿੱਗਦੇ ਆ। ਤੇ ਆਹ ਵਾਲਾ ਹੈਗਾ ਆ ਜੀ ਹੈਪੀ ਬਰਥਡੇ, ਇਹ ਹੈਪੀ ਬਰਥਡੇ ਵਾਲਾ ਆ। ਇਹ ਉੱਥੇ ਲੱਗਣਾ ਸਾਹਮਣੇ ਕੰਧ ਤੇ, ਉੱਥੇ ਲੱਗਣਾ ਸਾਹਮਣੇ ਕੰਧ ਤੇ।
ਲੈ ਦੱਸ, ਆ ਤਾਂ ਸ਼ੁਕਰ ਹੈ ਤੂੰ ਸਾਨੂੰ ਦੱਸਦਾ ਹਨਾ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਹੈਪੀ ਬਰਥਡੇ ਵਾਲੇ ਜਿਹੜੇ ਬੈਲੂਨ ਉਹ ਕੰਧ ਤੇ ਲੱਗਦੇ ਹੈਗੇ। ਬਾਕੀ ਲੈ ਆਏ ਹੁਣ ਇਹ ਸਾਰਾ ਸਮਾਨ, ਹੁਣ ਤੁਸੀਂ ਇਹਨਾਂ ਦਾ ਕਮਰਾ ਡੈਕੋਰੇਸ਼ਨ ਹੁੰਦਾ ਦੇਖਿਓ ਬਸ।
ਆਪਾਂ ਤਿੰਨ ਹੀ ਫਲਾਉਣੇ ਇਹ ਬਸ, ਤਿੰਨ ਕ- ਤਿੰਨੇ ਕਲਰ ਫਲਾਉਣੇ ਤਿੰਨ। ਬੜਾ ਪਿਆਰਾ ਲੱਗਦਾ ਏ। ਇਹ ਨਹੀਂ ਫੁੱਲਣਾ, ਮੂੰਹ ਨਾਲ ਨਹੀਂ ਫੁੱਲਦੇ ਇਹ। ਹਾਂ, ਫਟਿਆ ਆ ਥੱਲੇ ਪਿੱਛੇ ਦੋ ਮੋਰੀਆਂ ਕੱਢੀਆਂ ਕੱਢੀਆਂ, ਇਹਦੀ ਮੋਰੀ ਵਿੱਚ ਦੋ
ਖਰਾਬ ਹੋ ਗਏ ਆ।
ਆਹ ਦੇਖ ਲਓ ਹਨਾ, ਸੇਲ ਵਾਲੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਕਹਿੰਦੇ ਆ ਕਿ ਜਮਾ ਜਿਹੜੇ ਰਹਿੰਦ ਖੂੰਹਦ ਹੈਗੀ ਉਹ ਦੇ ਦਿਓ। ਕਹਿੰਦੇ ਅਸੀਂ ਤੁਹਾਡੀ ਦੁਕਾਨ ਦਾ ਨਾਂ ਬੋਲ ਦਾਂਗੇ ਤੇ ਤੁਸੀਂ ਸਾਨੂੰ ਜਮਾ ਰਹਿੰਦ ਖੂੰਹਦ ਦੇ ਦਿਓ, ਤੇ ਸਾਰੇ ਬੈਲੂਨ ਹੀ ਫਟੇ ਹੋਏ ਲੈ ਆਏ ਡੰਗਰ ਜੇ।
ਲੱਗਦਾ।
ਇਹ ਆ ਕੰਮ ਗਲਤ ਗੱਲ ਆ ਨਾ।
ਉਹ ਇੰਨਾ ਮਹਿੰਗਾ ਪੈਕਟ ਆ, ਕੀ ਫਾਇਦਾ ਲਿਆਉਂਦਾ?
ਇੱਕ ਸੌ ਵੀਹ ਰੁਪਏ ਦਾ ਪੈਕਟ ਦਾ ਦੋ ਖਰਾਬ ਨਿਕਲੇ ਵਿੱਚੋਂ।
ਹੂੰ ਦੇਖੋ ਤਾਂ ਫਲਾ ਗਿਆ ਵੀ ਇਹ ਠੀਕ ਆ।
ਲੈ ਦੱਸ ਡੰਗਰੋ, ਇੱਕ ਸੌ ਵੀਹ ਰੁਪਏ ਦਾ ਰੇਟ ਲਿਖਿਆ ਹੋਇਆ, ਤੁਸੀਂ ਥੋੜਾ ਇੱਕ ਸੌ ਵੀਹ ਰੁਪਏ ਦਿੱਤੇ ਆ। ਤੁਸੀਂ ਤਾਂ ਫ੍ਰੀ 'ਚ ਚੱਕ ਕੇ ਲਿਆਏ, ਹੁਣ ਫ੍ਰੀ ਦਾ ਮਾਲ ਤਾਂ ਇਹੋ ਜਿਹਾ ਹੀ ਹੁੰਦਾ ਗਾ। ਇੱਕ ਸੌ ਵੀਹ 'ਚ ਤਾਂ ਤੁਸੀਂ ਸਾਰਾ ਬਰਥਡੇ ਦਾ ਸਮਾਨ ਪੂਰਾ ਕਰ ਦੋਗੇ।
ਵੀ ਕਿੱਦਾਂ ਪੈਣੀ ਆ?
ਅੱਖਰ ਹੀ ਗਲਤ ਪਾਤੇ ਆ ਤੁਸੀਂ।
ਕਿੱਦਾਂ ਬਾਤ ਗੱਲ ਬਾਤ
ਇੱਕ ਇੱਕ
ਇੱਥੇ ਹੈਪੀ ਬਰਥਡੇ ਲਿਖਿਆ। ਆਹ ਦੇਖੋ, ਆਹ ਦੇਖੋ ਤੁਸੀਂ।
ਰਹਿਣ ਦੋ, ਇੱਦਾਂ ਸੋਹਣਾ ਲੱਗਦਾ।
ਆ ਤੋਂ ਬਾਅਦ
ਆਹ ਦੇਖ ਲਓ ਵੀਰੇ ਤੁਹਾਡੇ ਸਾਹਮਣੇ ਹਨਾ, ਅਨਪੜ੍ਹ ਡੰਗਰ ਗਧੇ ਆ ਦੋਨੇ ਕਿਸੇ ਥਾਂ ਦੇ ਹਨਾ। ਪੜ੍ਹਨ ਦੀ ਉਮਰ 'ਚ ਤਾਂ ਆਸ਼ਕੀਆਂ 'ਚ ਪੈ ਗਏ ਤੇ ਹੈਪੀ ਬਰਥਡੇ ਦੀ ਸਪੈਲਿੰਗ ਵੀ ਨਹੀਂ ਲਿਖਣੀ ਆਉਂਦੀ। ਪਾਰਸਲ ਜੇ ਤੋਂ ਦੇਖ ਕੇ ਲਿਖੀ, ਉਹਨੂੰ ਕਹੀ ਜਾਂਦਾ ਤੂੰ ਹੈਪੀ ਬਰਥਡੇ ਦੀ ਸਪੈਲਿੰਗ ਗਲਤ ਲਿਖਦੇ ਆ। ਡੰਗਰਾ, ਤੇਰੀਆਂ ਦੰਦ ਨਿਕਲੇ, ਤੇਰੀਆਂ ਅੱਖਾਂ ਤਾਂ ਨਹੀਂ ਫੁੱਟੀਆਂ ਤੇਰੀਆਂ, ਤੂੰ ਪੜ੍ਹ ਲਾ ਸਮਾਰ ਕੇ। ਤਾਂ ਹੀ ਕਹਿੰਦੇ ਹੁੰਦੇ ਵੀਰੇ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ।
ਹੈਪੀ ਬਰਥਡੇ ਕੱਟਣਾ ਕਿੰਨਾ ਆ ਮੂੰਹ ਨਾਲ?
ਹੂੰ ਏਦੇ ਪੀਸ ਕੱਟ ਲਿਓ।
ਇੱਥੇ ਮੂੰਹ ਹੀ ਪਾਈ।
ਚੰਗੀ ਤਰ੍ਹਾਂ ਪਹਿਲੇ ਬਹਿ ਜਾਓ।
ਰੁਕ ਜਾ, ਹਜੇ ਕੁਝ ਮਾੜਾ ਸੈਟਿੰਗ ਤਾਂ ਕਰ ਲੈ।
ਰੁਕ ਜਾ, ਇੱਕ ਨਹੀਂ ਨਾ ਆਪਾਂ ਭੁੱਲ ਗਏ।
ਕੀ ਭੁੱਲ ਗਏ ਅਸੀਂ? ਕਿਹੜਾ ਭੁੱਲੇ ਭੁੱਲੇ ਹਾਂ।
ਲੈ ਦੱਸੋ, ਜਿਹੜੀ ਲਿਸਟ ਬਣਾ ਕੇ ਲੈ ਕੇ ਗਏ ਸੀ ਧਰ ਲਿਆ ਹਨਾ ਸਮਾਨ। ਮੈਂ ਕਿਹਾ ਸੀ ਨਾ ਇੱਕ ਸੌ ਵੀਹ 'ਚ ਪੂਰਾ ਬਰਥਡੇ ਮਨਾ ਦੇਣ। ਪੰਜਾਹ ਪੰਜਾਹ ਰੁਪਏ ਦੇ ਤਾਂ ਦੋ ਪੀਜ਼ੇ ਲੈ ਆਂਦੇ ਤੇ ਵੀਹ ਰੁਪਏ ਦੇ ਬੈਲੂਨ ਲੈ ਆਏ। ਤੇ ਡੰਗਰੇ ਗਧੀਏ, ਇਹਦੇ ਨਾਲੋਂ ਮਹਿੰਗਾ ਸਮਾਨ ਤਾਂ ਤੇਰਾ ਭਰਾ ਲਈ ਆਉਂਦਾ ਸੀ ਜਿਹਨੂੰ ਗੇਟ ਤੋਂ ਮੋੜਤਾ ਤੂੰ ਸੁੱਡਲੇ।
ਮੇਰੇ
Happy birthday to you Sehju ਦੀਦੀ।
ਪਹਿਲੇ ਤਾਂ ਵਿਚਾਰਾ ਬਜ਼ੁਰਗ ਦਾ ਦੇਖ ਲਓ ਹਨਾ, ਐਂ ਲੱਗਦਾ ਜਿਵੇਂ ਮਜਬੂਰੀ 'ਚ ਬੈਠਾ ਹੁੰਦਾ, ਕਿਵੇਂ ਕੱਚਾ ਕੱਚਾ ਜਿਹਾ ਹੋਈ ਜਾਂਦੇ। ਤੇ ਉੱਤੋਂ ਇਹ ਸੁੱਡਲ ਜੀ ਦੇਖ ਲਓ, ਮੈਂ ਇਹ ਠੀਕ ਤਾਂ ਹੈਗੇ ਕਿਤੇ ਤੇ ਬਿਜਲੀਆਂ ਬੁਜਲੀਆਂ ਤਾਂ ਨਹੀਂ ਲੱਗਦੀਆਂ? ਕਿਵੇਂ ਹਨਾ ਹਰਕਤਾਂ ਕਰੀ ਜਾਂਦੀ ਵੀ ਸੱਸ ਸਹੁਰਾ ਬੈਠਾ ਤੇਰੇ ਕੋਲੇ, ਕਿਵੇਂ ਹਨਾ ਹੱਲਿਆਂ ਵਾਂਗੂ ਕਰੀ ਜਾਂਦੀ ਆ, ਕੱਲੀ ਇੱਥੇ ਬੈਠੀ ਕਿਵੇਂ ਫੁਦਕ ਫੁਦਕ ਵੱਜੀ ਜਾਂਦੀ ਆ ਗੱਦੇ ਤੋਂ, ਭਾਵੇਂ ਬੈੱਡ ਤੋਂ ਥੱਲੇ ਡਿੱਗ ਜੇ। ਉਹ ਇਹੋ ਜਿਹੀਆਂ ਹੁੰਦੀਆਂ ਵੀਰੇ, ਨਾ ਇਹਨਾਂ ਨੂੰ ਸੰਗ ਆ ਨਾ ਸ਼ਰਮ ਆ ਇਹਨਾਂ ਨੂੰ ਕੋਈ ਵੀ। ਤੇਰੇ ਤੋਂ ਵੱਡੇ ਬੈਠੇ ਆ ਹਨਾ, ਥੋੜ੍ਹੀ ਜਿਹੀ ਤਾਂ ਇੱਜ਼ਤ ਮਾਣ ਰੱਖ ਲਾ ਉਹਨਾਂ ਦਾ।
ਪਹਿਲੀ ਪਹਿਲੀ ਵਾਰੀ ਚੱਲਿਆ ਅੱਜ।
Oh my God, come on baby, stop it. ਇਹ ਤੈਨੂੰ ਕਿਹਨ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this?
ਆਹ ਦੇਖ ਲਓ ਵੀਰੇ, ਆਪਦੇ ਸਹੁਰੇ ਤੇ ਬੁੱਕ ਭਰ ਭਰ ਕੇ ਫੁੱਲ 'ਚ ਪਾਈ ਜਾਂਦੀ ਹੈਗੀ। ਉਹ ਵਿਚਾਰਾ ਭਗਤ ਕਹਿੰਦਾ ਹੋਊਗਾ ਕਿੱਥੋਂ ਹਨਾ ਰੀਲਾਂ ਤੇ ਰੀਲਾਂ ਵਾਲੀ ਨਾਲ ਪੰਗਾ ਲੈ ਲਿਆ ਮੇਰੇ ਮੁੰਡੇ ਨੇ। ਵਿਚਾਰਾ ਸਹਿਮਿਆ ਬੈਠਾ ਹੋ ਇਹਦੀਆਂ ਚੀਕਾਂ ਸੁਣ ਕੇ, ਜਮਾਂ ਨਹੀਂ ਬੋਲਦਾ, ਨਾ ਹੱਸਦਾ ਨਾ ਮੁਸਕਰਾਉਂਦਾ।
Happy birthday to you Sehju ਦੀਦੀ।
ਉਹ ਚੱਲ ਗਿਆ ਪਟਾਕਾ ਅੱਜ ਹਨਾ, ਪਟਾਕਾ ਚੱਲ ਗਿਆ ਅੱਜ।
ਆਹ ਦੇਖ ਲਓ ਹਨਾ, ਇਹ ਤੋਂ ਪਾਰਟੀ ਪੋਪਰ ਹੈ ਜਿਹੜਾ ਪਹਿਲੀ ਵਾਰ 'ਚ ਚੱਲ ਗਿਆ। ਚੀਕਾਂ ਆਈ ਮਾਰੀ ਜਾਂਦੇ ਜਿਵੇਂ ਨਾਸਾ ਦੀ ਮੂਨ ਤੇ ਪਹਿਲੀ ਵਾਰ 'ਚ ਲੈਂਡਿੰਗ ਹੋ ਗਈ ਹੁੰਦੀ ਹੈਗੀ, ਡੰਗਰ ਜੇ।
ਲੱਗ ਕਿੱਦਾਂ ਚੱਲਦਾ ਇਹ।
ਚਲੋ ਹੁਣ ਖਾਓ। ਇਹ ਕੱਟੇ ਆ, ਪੀਸ ਕੱਟੇ ਹੀ ਆ। ਚਲੋ ਮੈਂ ਤਾਂ ਆਵਾ ਉਹ ਤੇਰੇ ਮੂੰਹ 'ਚ ਹੀ ਬਣਾ ਸਾਰੇ।
ਰੁਕ ਜਾ, ਰੁਕ ਜਾ ਰੀ।
ਚਲੋ।
ਗਰਮ ਕਰ ਲਓ ਇਹਨੂੰ ਹੁਣ, ਤੁਹਾਨੂੰ ਡੀਕਦੇ ਡੀਕਦੇ ਠੰਡਾ ਹੀ ਹੋ ਗਿਆ ਜਾਂ ਲੇਟ ਮੰਗਾ ਲੈਣਾ ਹੈਗਾ।
ਦੇਖ ਲੈ ਸੁੱਡਲ ਜੀ ਨੇ ਹਨਾ ਗਰਮ ਕਰਕੇ ਵੀ ਨਹੀਂ ਧਰਿਆ ਜਿਹੜਾ ਪੀਜ਼ਾ ਹੈਗਾ, ਹੁਣ ਕਰੀ ਜਾਂਦੇ ਕਿ ਗਰਮ ਕਰ ਲਓ। ਨਹੀਂ ਨਹੀਂ, ਤੁਸੀਂ ਗਰਮ ਨਾ ਕਰੋ, ਹਾਂ ਹੀ ਖਾ ਲਓ, ਫਿਰ ਸੇਕ ਦੇ ਨੇੜੇ ਹੋ ਜਿਓ, ਆਪੇ ਗਰਮ ਹੋ ਜਾਊਗਾ ਢਿੱਡ 'ਚ।
ਮਾਰਦਾ ਦੰਦਾ ਆ, ਰੋਟੀ ਸੁੱਕੀ ਵਾਲੀ ਹੁੰਦੀ।
ਉਹ ਨਾ ਸਹੀ ਗੱਲ ਕਹਿੰਦੇ ਆ ਹਨਾ ਵੀ ਵਾਰਿਸ ਸ਼ਾਹ ਨਾਲ ਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਸੀ। ਪਤਾ ਨਹੀਂ ਕਿਉਂ ਇਹਨਾਂ ਨੂੰ ਗਰੀਬੀ ਦਿਖਾ ਕੇ ਮਿਲਦਾ ਕੀ ਆ। ਤੁਹਾਨੂੰ ਲੱਗਦਾ ਵੀ YouTube ਤੋਂ ਪੈਸੇ ਆਉਂਦੇ ਹੋਣ ਤੇ ਬੰਦਾ ਗਰੀਬ ਹੋਵੇ ਹਨਾ? ਤੇ ਹਰਕਤਾਂ ਐ ਕਰਦੇ ਆ ਲੋਕਾਂ ਦੇ ਸਾਹਮਣੇ ਵੀ ਅਸੀਂ ਤਾਂ ਬਹੁਤ ਗਰੀਬ ਆ। ਤੇ ਜਿਹੜੇ ਹਿਸਾਬ ਨਾਲ ਇਹ ਲਿਸਟ ਬਣਾ ਕੇ ਲੱਗਿਆ ਸੀ, ਤੁਹਾਨੂੰ ਲੱਗਦਾ ਵੀ ਇਕੱਲੇ ਇਕੱਲੇ ਬੰਦੇ ਦੇ ਬੋਲ ਪਕਾਤੇ ਹੋਣਗੇ ਇਹਨਾਂ ਨੇ, ਆਪਦੇ ਮਾਪਿਆਂ ਨੂੰ ਕੁਛ ਲਿਆ ਕੇ ਦਿੱਤਾ ਹੋ? ਨਹੀਂ ਵੀਰੇ, ਪੰਜਾਹ ਪੰਜਾਹ ਦੇ ਪੀਜ਼ੇ ਲਿਆ ਕੇ ਧਰਤੀ ਜਵਾਗੜੀਆਂ ਅੱਗੇ ਤੇ ਮਨਾਤਾ ਕਹਿੰਦੇ ਬਰਥਡੇ ਅਸੀਂ। ਆਹ ਸੁੱਡਲ ਜੀ ਹਨਾ ਚੀਕਾਂ ਆਈ ਮਾਰੀ ਜਾਂਦੀ ਸੀਗੀ ਤੇ ਉਹਦਾ ਸਹੁਰਾ ਨਾ ਵਿਚਾਰਾ ਸਹਿਮ ਗਿਆ ਇਹਦੀ ਚੀਕ ਸੁਣ ਕੇ। ਹਾਂਜੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਵੀਡੀਓ ਵਿੱਚ ਸਾਡੇ ਨਾਮ ਬੋਲ ਦਿਓ, ਬਲਜੀਤ ਸਿੰਘ, ਜਾਨੂ ਭਗਤ, ਗੁਰਪ੍ਰੀਤ ਦੁਬਈ ਤੋਂ, ਜੱਗੂ ਚੰਡੀਗੜ੍ਹ, ਜਸ ਗਿੱਲ ਸੰਗਰੂਰ ਤੋਂ, ਪਵਨ ਖਹਿਰਾ। ਜਿਹੜੇ ਮੇਰੇ ਵੀਰ ਕਿਸਾਨੀ ਧਰਨੇ ਤੇ ਬੈਠੇ ਨੇ, ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।